ਆ ਕੋਕੋਨਟ ਨਾਰੀਅਲ ਦੇ ਪੇੜ।
ਕੋਕੋਨਟ ਨਾਰੀਅਲ ਦੇ। ਇਹ ਕਿੰਨੇ ਦਾ ਪੈ ਜਾਂਦਾ ਜੀ ਪੇਡਾ?
ਇਹ ਸੱਤ ਸੌ ਰੁਪਏ ਦਾ ਪੀਸ ਹੈ ਜੀ।
ਸੱਤ ਸੌ ਰੁਪਏ ਦਾ ਪੀਸ।
ਹਾਂ ਹਾਂ, ਉਹ ਲਾਸਟ ਮੇਂ ਕਾਜੂ ਵਾਲੇ ਵਿਚਾਲੇ ਹੈਗਾ ਐਵੋਕਾਡੋ ਹੈਗਾ।
ਠੀਕ ਹੈ।
ਆ ਬਲੂਬੇਰੀ ਹੈਗੀ।
ਇਹ ਬਲੂਬੇਰੀ।
ਹਾਂਜੀ।
ਵਾਹ ਜੀ ਵਾਹ, ਕੀ ਬਾਤ ਹੈ।
ਆ ਬਲੂਬੇਰੀ ਹੈਗੀ।
ਠੀਕ ਹੈ।
ਆ ਕ੍ਰਿਸ਼ਨ ਕਮਲ ਹੈਗਾ, ਕ੍ਰਿਸ਼ਨ ਕਮਲ में ਦੋ ਦੋ ਕਲਰ ਹੈਗੇ।
ਠੀਕ ਹੈ।
ਹਾਂ।
ਵਾਹ ਜੀ ਵਾਹ, ਕੀ ਬਾਤ ਹੈ ਭਰਾਵੋ। ਇੱਕ ਆਹ ਕਲਰ ਆ ਗਿਆ ਤੇ ਇੱਕ ਆਹ ਕਲਰ ਆ ਗਿਆ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ, ਇਹ ਬੇਲ ਬਣੂਗੀ ਉੱਪਰ ਵੀ ਜਿਵੇਂ ਆਪਾਂ ਗੇਟਾਂ ਤੇ ਦਰਵਾਜ਼ਿਆਂ ਤੇ ਕਿਤੇ ਵੀ ਚੜਾਉਣੀ ਹੈਗੀ।
ਹਾਂ, ਇਹ ਬੇਲ ਹੈਗੀ ਜੀ। ਹਾਂਜੀ। ਆ ਦੇਖੋ, ਆ ਦੇਖੋ ਮਾਲਪੀਜਾ ਦੀ ਵੀ ਬਣੀ ਹੋਈ ਹੈ, ਸਪਰਿੰਗ ਹੈਗੀ।
ਮੈਂ ਬੜਬਈ ਵਾਲਾ।
ਆ ਕੋਨੇ ਹੈਗੇ, ਆ ਬਾਲ ਹੈਗੀ, ਆ ਬਾਲ ਹੈਗੀ।
ਠੀਕ ਹੈ। ਠੀਕ ਹੈ।
ਇਹਦਾ ਬਾਲ ਦਾ ਰੇਟ ਹੈਗਾ ਸੋਲਾਂ ਸੌ ਰੁਪਿਆ। ਆ ਬੌਨ ਸਾਈਜ਼ ਹੈਗਾ, ਦੇਖੋ ਆ ਬੌਨ ਸਾਈਜ਼ ਹੈਗਾ, ਇਹਦਾ ਰੇਟ ਪੰਜ ਹਜ਼ਾਰ ਰੁਪਇਆ ਜੀ।
ਠੀਕ ਹੈ। ਪੰਜ ਹਜ਼ਾਰ ਰੁਪਏ ਰੇਟ।
ਹਾਂ ਦੇਖੋ, ਮਲਟੀ ਕਲਰ ਹੈਗਾ, ਇੱਕ ਇੱਕ ਬੋਕਨ ਬੇਲ में ਹੈਗੇ ਪੰਜ ਪੰਜ ਚਾਰ ਚਾਰ ਕਲਰ ਹੈਗੇ। ਰੇਟ ਮਾਤਰ ਪੱਚੀ ਸੌ ਰੁਪਿਆ ਇਹਦਾ ਰੇਟ ਹੈਗਾ ਜੀ।
ਅੱਛਾ, ਇਹਦਾ ਰੇਟ ਕਿੰਨਾ?
ਪੱਚੀ ਸੌ ਰੁਪਿਆ।
ਪੱਚੀ ਸੌ।
ਆਹ ਕਿੰਗਕਮ ਚੰਪਾ ਹੈਗੀ, ਇੱਕ ਇੱਕ ਦੇ ਬੈਗ ਦੇ ਹੈਗੀ, ਦੋ ਹਜ਼ਾਰ ਰੁਪਏ ਪ੍ਰਾਈਸ ਹੈ।
ਠੀਕ ਹੈ।
ਹਾਂਜੀ।
ਇਹਦੇ ਵਿੱਚ ਯਾਨੀ ਆਪਾਂ ਕਹਿੰਦੇ ਵੀ ਇੱਕ ਬੂਟੇ ਤੇ ਬੋਲਣ ਵੀ ਤੇ ਪੰਜ ਸੱਤ ਪ੍ਰਕਾਰ ਦੇ ਫੁੱਲ ਲੱਗਣਗੇ।
हाँ हाँ पाँच पांच कलर फूल होगा जी। देखो वाइट वाइट खिल रहा है, आ देखो पिंक खिलने लग गया, फूल का टाइम आ रहा सारे।
ਠੀਕ ਹੈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਤੁਹਾਨੂੰ ਪਤਾ ਭਰਾਵੋ, ਦੁਸ਼ਹਿਰਾ ਆ ਗਿਆ ਬਾਈ ਜੀ, ਦੁਸ਼ਹਿਰਾ ਤੇ ਦੀਵਾਲੀ ਹਨਾ, ਤੇ ਆਪਾਂ ਪਹੁੰਚਾਂਗੇ ਬਰਨਾਲੇ ਜ਼ਿਲ੍ਹੇ ਦੀ ਮਸ਼ਹੂਰ ਨਰਸਰੀ ਬਾਈ ਜੀ ਗਰਚਾ ਨਰਸਰੀ ਤੇ। ਤੇ ਇੱਥੇ ਤੁਹਾਨੂੰ ਦੱਸਦੇ ਆਂ ਬਾਈ, ਪਹਿਲੀ ਗੱਲ ਤਾਂ ਇਹ ਬਾਈ ਘੱਟੋ ਘੱਟ ਚਾਲੀ ਪੰਜਾਹ ਸਾਲ ਪੁਰਾਣੀ ਬਾਈ ਜੀ ਇਹ ਜਿਹੜੀ ਨਰਸਰੀ ਹੈ। ਤੇ ਦੀਵਾਲੀ ਦੁਸ਼ਹਿਰੇ ਦੇ ਮੌਕੇ ਬਾਈ ਇਹਨਾਂ ਨੇ ਨਾ ਕਈ ਵੱਡੇ ਆਫਰ ਲਾਤੇ ਭਰਾਵੋ। ਆਪਾਂ ਪਹਿਲਾਂ ਵੀ ਇਹਨਾਂ ਦੀ ਵੀਡੀਓ ਪਾਉਣੇ ਹੁੰਦੇ ਆਂਗੇ ਤੇ ਹੁਣ ਵੀ ਆਏ ਆਂਗੇ ਵੀ ਸਾਡੇ ਜਿਹੜੇ ਗ੍ਰਾਹਕਾਂ ਗ੍ਰਾਹਕਾਂ ਲਈ ਵੀ ਤੁਸੀਂ ਕੀ ਆਫਰ ਲਾਇਆ। ਤੇ ਤੁਸੀਂ ਦੇਖ ਸਕਦੇ ਹੋ ਬਾਈ ਸਾਰੇ ਤਰ੍ਹਾਂ ਜਿਹੜੀ ਨਰਸਰੀ ਨੂੰ ਨਵੀਂ ਭਰਾਵੋ ਲੁੱਕ ਦਿੱਤੀ ਵੀ ਹੈਗੀ। ਤੇ ਕੀ ਕੀ ਇਹਨਾਂ ਕੋਲੇ ਹੁਣ ਆਪਣੇ ਗਾਹਕਾਂ ਲਈ ਹੈ, ਉਹ ਆਪਾਂ ਗੱਲਬਾਤ ਕਰ ਲਈਏ। ਤੇ ਆਪਣੇ ਨਾਲ ਆਉਂਦੇ ਨੇਗੇ। ਤੇ ਜਿਵੇਂ ਤੁਹਾਨੂੰ ਦੱਸਿਆ ਵੀ ਨਰਸਰੀ ਨੂੰ ਚਾਲੀ ਪੰਜਾਹ ਸਾਲ ਹੋ ਚੁੱਕੇ ਨੇ ਘੱਟੋ ਘੱਟ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਤੇ ਹੁਣ ਸਾਡੇ ਗ੍ਰਾਹਕਾਂ ਲਈ ਕੀ ਲੈ ਕੇ ਆਏ ਹੋ? ਜਿਵੇਂ ਆਏ ਦੀਵਾਲੀ ਦੁਸ਼ਹਿਰਾ ਆ ਗਿਆ ਹਨਾ।
बहुत बड़ा बहुत बड़ा ऑफर है जी। हर माह जैसे कि आपने पाँच हज़ार रुपये माल खरीदा तो आपको दस परसेंट छूट मिलेगी।
ਅੱਛਾ, ਵੀ ਜੇ ਕੋਈ ਬੰਦਾ ਆਪਣੀ ਵੀਡੀਓ ਦੇਖ ਕੇ ਆਉਂਦਾ,
हाँ जी। हाँ, ज़्यादा लाइक कमेंट करूँगा उसके लिए और ज़्यादा छूट होगी।
ਠੀਕ ਹੈ, ਜਿਹੜਾ ਸ਼ੇਅਰ ਕਰੂਗਾ ਉਹਨੂੰ ਹੋਰ ਜ਼ਿਆਦਾ ਛੋਟ।
और छूट होगी।
ਠੀਕ ਹੈ।
हाँ जी।
ਤੇ ਹੁਣ ਕੀ ਕੀ ਆ ਜੀ, ਮੰਨ ਲਓ ਜਿਵੇਂ ਦੀਵਾਲੀ ਤੇ ਦੁਸ਼ਹਿਰੇ ਦਾ ਮੌਕਾ ਆ ਗਿਆ ਹਨਾ, ਤੇ ਕੀ ਕੀ ਆਫਰ ਲਾਇਆ ਸਾਡੇ ਬੰਦੇ ਨੇ, ਕਿਹੜਾ ਕਿਹੜਾ ਮੰਨ ਲਓ ਵੀ ਹੁਣ ਕੀ ਕੀ ਲਾ ਸਕਦੇ ਨੇ ਘਰਾਂ ਦੇ ਵਿੱਚ?
हाँ जी हाँ जी। ਹੁਣ ਤਾਂ ਫਲਾਵਰ ਦਾ ਪੌਦੇ ਲੱਗਣਗੇ ਜ਼ਿਆਦਾਤਰ, ਫਲਾਵਰ ਵਾਲੇ ਫਲਾਵਰ ਵਾਲੇ ਆ, ਸਜਾਵਟ ਵਾਲੇ ਆ, ਤੇ ਫਰੂਟ ਦੇ ਵੀ ਪੌਦੇ ਲੱਗਣਗੇ, ਸਾਰੇ ਲੱਗਣਗੇ ਬੂਟੇ ਦੇ।
ਅੱਛਾ, ਠੀਕ ਹੈ, ਠੀਕ ਹੈ। ਜਿਵੇਂ ਇਧਰਲੇ ਪਾਸੇ ਆ ਜਾਈਏ ਆਪਾਂ, ਆਹ ਕਿਹੜੇ ਪੌਦੇ ਨੇਗੇ?
ਇਹ ਆਪਣਾ ਜਾਸਮੀਨ ਹੈਗਾ ਜੀ, ਬਾਰੋਮਾਸੀ, ਆਲ ਟਾਈਮ ਬਾਰੋਮਾਸੀ ਜਾਸਮੀਨ ਹੈਗਾ, ਹਰ ਟਾਈਮ ਫੂਲ ਹੋਗਾ ਇਸਕਾ, ਫੂਲ ਖਤਮ ਨਹੀਂ ਹੋਤਾ ਹੈ।
ਅੱਛਾ, ਠੀਕ ਹੈ, ਠੀਕ ਹੈ। ਬਾਰਾਂ ਮਹੀਨੇ ਤੀਹ ਦਿਨ ਫੁੱਲ ਰਹੂ, ਜਿਵੇਂ ਬਾਰਾਂ ਮਾਸੀਆ ਨਿੰਬੂ ਹੁੰਦਾ ਉਵੇਂ।
हाँ जी हाँ जी हाँ जी हाँ जी हाँ जी।
ਠੀਕ ਹੈ, ਤੇ
ਇਹ ਸਾਰੇ ਸਾਰੇ ਪਰਮਾਨੈਂਟ ਪੌਦੇ ਹੈਗੇ।
ਠੀਕ ਹੈ ਜੀ, ਠੀਕ ਹੈ, ਬਿਲਕੁਲ। ਇਹ ਗੁਲਾਬ ਆ ਗਿਆ।
ਇਹ ਗੁਲਾਬ ਹੈਗਾ ਜੀ।
ਠੀਕ ਹੈ ਜੀ। ਤੇ ਇਹਨੂੰ ਕੀ ਕਹਿੰਦੇ ਆ ਜੀ?
ਇਹ ਆਪਣਾ ਹੈਗਾ ਫਾਈਕਸ ਹੈਗਾ ਜੀ, ਸੁਪਾਰੀ ਫਾਈਕਸ।
ਫਾਈਕਸ, ਸੁਪਾਰੀ ਫਾਈਕਸ, ਠੀਕ ਹੈ। ਤੇ ਇਹ ਉਹ ਜਿਹੜਾ ਕੰਧਾਂ ਦੇ ਆਲੇ ਦੁਆਲੇ ਲਾਉਂਦੇ ਆ ਹੈ?
हाँ जी हाँ जी, पेंशन पाइन।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ ਬਿਲਕੁਲ। ਤੇ ਨਾਲ ਹੀ ਆਜੋ ਭਰਾਵੋ, ਤੁਹਾਨੂੰ ਬੂਟੇ ਦਿਖਾਉਂਦੇ ਜਾਂਦੇ ਆ ਜੀ। ਇਹ ਵੀ ਉਹੀ ਚੀਜ਼ ਆ ਗਈ ਜਾਂ ਇਹ ਅਲੱਗ ਹੈ?
हाँ, और ये ये ग्रीन साइप्रस हैगा।
ਠੀਕ ਹੈ,
ग्रीन साइप्रस का रेट ਇਹਦਾ ਸੌ ਰੁਪਈਆ ਹੈਗਾ।
ਠੀਕ ਹੈ,
ਤੇ ਇਹ ਮੋਕਲਮ ਫਾਈਕਸ ਹੈਗਾ, ਮੋਕਲਮ ਫਾਈਕਸ ਸੱਤਰ ਰੁਪਏ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ,
ਔਰ ਨੀਵ ਕੰਨੇਰ ਹੈਗੀ, ਨੀਵ ਕੰਨੇਰ ਪਚਾਸ ਰੁਪਏ ਕੀ ਹੈ। ਆ ਮਿਨੀਚਰ ਐਗਜ਼ੋਰਾ ਹੈਗਾ ਇੱਧਰ ਵਾਲਾ, ਇਹਦਾ ਰੇਟ ਮਾਤਰ ਸੱਤਰ ਰੁਪਏ ਹੈਗਾ।
ਠੀਕ ਹੈ। ਸੱਤਰ ਰੁਪਏ ਆ।
ਹਾਂਜੀ,
ਤੇ ਜਿਹੜੇ ਤੁਸੀਂ ਵੀਡੀਓ 'ਚ ਰੇਟ ਦੱਸਦੇ ਹੋ, ਕੋਈ ਬੰਦਾ ਵੀਡੀਓ ਸ਼ੇਅਰ ਕਰਕੇ ਲਾਈਕ ਕਮੈਂਟ ਕਰਕੇ ਆਉਂਦਾ, ਉਹਨੂੰ ਦਸ ਪਰਸੈਂਟ ਆਫ ਹੈ।
ਉਹਨੂੰ ਦਸ ਪਰਸੈਂਟ ਲੈਸ ਕਰਕੇ ਦੇਵਾਂਗੇ ਜੀ।
ਤੇ ਦਿਖਾ ਕੇ ਆ ਕੇ ਬੰਦੇ ਨੇ ਵੀਡੀਓ ਦਿਖਾਉਣੀ ਹੋਊਗੀ।
ਹਾਂ, ਵੀਡੀਓ ਦਿਖਾਵੇ ਆ ਕਰਕੇ ਤਾਂ ਉਹਨੂੰ ਦਸ ਪਰਸੈਂਟ ਲੈਸ ਕਰਕੇ ਲਾਵਾਂਗੇ ਜੀ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ।
ਹਾਂ, ਤਾਂ ਉਹ ਜਾਸਮੀਨ ਹੈਗਾ ਜੀ, ਉਹ ਅੱਸੀ ਰੁਪਏ ਰੇਟ ਹੈਗਾ, ਹਾਈਬ੍ਰਿਡ ਹੈ ਜੀ।
ਠੀਕ ਠੀਕ ਹੈ, ਠੀਕ ਹੈ, ਬਿਲਕੁਲ ਜੀ ਬਿਲਕੁਲ। ਤੇ ਆਜੋ ਭਰਾਵੋ ਅੱਗੇ ਬਾਈ, ਤੁਸੀਂ ਦੇਖਦੇ ਜਾਂਦੇ ਹੋ ਵੀ ਨਰਸਰੀ ਦੇ ਵਿੱਚ ਬਹੁਤ ਪ੍ਰਕਾਰ ਦੇ ਜਿਹੜੇ ਬੂਟੇ ਨੇ ਉਹ ਪਏ ਨੇ।
ਹਾਂ, ਔਰ ਦੇਖੋ ਇਹ ਗੁਲਦਾਵਰੀ ਹੈਗੀ, ਹੁਣ ਸੀਜ਼ਨ ਆ ਰਿਹਾ ਸਟ੍ਰਾਬੇਰੀ ਲਗਾਣੇ ਕਾ।
ਇਹ ਕੀ ਚੀਜ਼ ਹੈਗੀ ਜੀ?
ਆਹ ਸਟ੍ਰਾਬੇਰੀ ਹੈ, ਵੀਹ ਦਿਨ ਤੇ ਫਲ ਤੇ ਆ ਜੂਗੀ।
ਠੀਕ ਹੈ,
ਰੇਟ ਮਾਤਰ ਇਹਦਾ ਪੰਜਾਹ ਰੁਪਏ ਹੈਗਾ ਜੀ।
ਠੀਕ ਹੈ।
ਹਾਂਜੀ ਹਾਂ, ਗਮਲੇ ਮੇ ਲੱਗੇ ਲਗਾਈ, ਪੰਜਾਹ ਰੁਪਏ ਰੇਟ ਹੈਗਾ ਜੀ, ਤੇ ਵੀਹ ਦਿਨ ਤੇ ਫਲ ਤੇ ਆ ਜੂਗਾ।
ਇਵੇਂ ਗਮਲੇ ਦੇ ਵਿੱਚ ਹੀ ਲੱਗੀ ਲਗਾਈ? ਠੀਕ ਹੈ ਜੀ, ਵੀਹ ਦਿਨਾਂ 'ਚ ਫਲ ਤੇ ਆਜੂ ਹੈ।
ਆਹ ਗੁਲਦਾਵਰੀ ਹੈਗੀ, ਆਹ ਗੁਲਦਾਵਰੀ ਹੈਗੀ, ਆਹ ਵੀ ਹੈਗੀ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ ਬਿਲਕੁਲ।
ਹਾਂ
ਤੇ ਭਰਾਵੋ ਤੁਸੀਂ ਦੇਖ ਲਓ ਵੀ ਇਹਨਾਂ ਕੋਲੇ ਹਰੇਕ ਪ੍ਰਕਾਰ ਦਾ ਬੂਟਾ ਜਿਹੜਾ ਇੱਥੇ ਮਿਲਦਾਗਾ। ਤੇ ਆਜੋ ਉਧਰਲੇ ਪਾਸੇ ਵੀ ਆਪਾਂ ਕੁਝ ਡੈਕੋਰੇਟਡ ਦਿਖਾ ਦਈਏ ਜੀ।
ਹਾਂ ਹਾਂ
ਜਿਹੜੇ ਬੂਟਿਆਂ ਦਾ ਨਾ ਡਿਜ਼ਾਈਨ ਬਣਿਆ ਹੁੰਦਾ ਹਨਾ, ਜਿਵੇਂ ਤੁਸੀਂ ਤਾਰਾਂ ਤੂਰਾਂ ਲਾ ਕੇ ਉਹਨੂੰ ਡਿਜ਼ਾਈਨ ਬਣਾਇਆ ਹੁੰਦਾਗਾ, ਤੇ ਉਹ ਬੂਟੇ ਵੀ ਦਿਖਾਈਏ ਜੀ ਆਪਣੇ ਲੋਕਾਂ ਨੂੰ, ਕਿਉਂ ਆਹ ਟਾਈਮ ਦੇ ਵਿੱਚ ਬੰਦੇ ਉਹ ਬੂਟੇ ਵੀ ਭਾਲਦੇ ਹੁੰਦੇ ਹੈਗੇ।
ਹਾਂ
ਜਿਵੇਂ ਆਹ ਇੱਧਰ ਤੁਸੀਂ ਬੱਤਖ ਬਣਾਈ ਵੀ ਹੈ।
ਹਾਂਜੀ, ਇਹ ਬਤਕ, ਇਹ ਮੋਰ ਬਤਕ ਹੈਗੀ, ਇਹਦੇ ਬਣੇ हुए तमाम बना।
ਠੀਕ ਹੈ,
देखो आप बोगनवेली आ गई मल्टी कलर, ये मल्टी कलर हैगा, एक एक बोगनवेल में हैगे पाँच पाँच चार चार कलर हैगे।
ਠੀਕ ਹੈ ਜੀ, ਠੀਕ ਹੈ।
रेट मात्र पच्चीस सौ रुपया का रेट हैगा जी, पच्चीस सौ रुपया।
ਅੱਛਾ, ਇਹਦਾ ਰੇਟ ਕਿੰਨਾ? ਪੱਚੀ ਸੌ।
ਆ ਕਿੰਗਕਮ ਚੰਪਾ ਹੈਗੀ, ਇੱਕ ਇੱਕ ਦੇ ਬੈਗ ਦੇ ਹੈਗੀ, ਦੋ ਹਜ਼ਾਰ ਰੁਪਏ ਪ੍ਰਾਈਸ ਹੈ।
ਠੀਕ ਹੈ।
ਹਾਂਜੀ
ਇਹਦੇ ਵਿੱਚ ਯਾਨੀ ਆਪਾਂ ਕਹਿੰਦੇ ਵੀ ਇੱਕ ਬੂਟੇ ਤੇ ਬੋਲਣ ਵੀ ਤੇ ਪੰਜ ਸੱਤ ਪ੍ਰਕਾਰ ਦੇ ਫੁੱਲ ਲੱਗਣਗੇ।
हाँ हाँ, पाँच पांच कलर फूल होगा जी। देखो वाइट वाइट खिल रहा है, आ देखो पिंक खिलने लग गया, फूल का टाइम आ रहा, सारे फूल तो भर जाएंगे।
ਠੀਕ ਹੈ, ਬਿਲਕੁਲ ਜੀ ਬਿਲਕੁਲ। ਤੇ ਹੁਣ ਭਰਾਵੋ ਤੁਸੀਂ ਦੇਖ ਸਕਦੇ ਹੋ ਬਾਈ ਫੁੱਲਾਂ ਦਾ ਸਮਾਂ ਆ ਰਿਹਾ ਅੱਗੇ। ਆਹ ਸਾਰੇ ਜਿਹੜੇ ਫੁੱਲ ਨੇ ਉਹ ਆਉਣ ਲਈ ਤਿਆਰ ਹੋਏ ਪਏ ਨੇ। ਬਿਲਕੁਲ ਜੀ, ਆ ਜਾਓ ਜੀ। ਜਿਵੇਂ ਆਹ ਇੱਧਰ ਪਾਸੇ ਹੀ ਤੁਸੀਂ ਆਹ ਲਾ ਲਓ ਵੀ ਬੁਰਜ ਖਲੀਫਾ ਬਣਿਆ ਪਿਆ ਦੁਬਈ ਵਾਲਾ।
ਆ ਦੇਖੋ, ਆ ਦੇਖੋ ਮਾਲਪੀਜੀਆ ਦੀ ਵੀ ਬਣੀ ਹੋਈ ਹੈ, ਸਪਰਿੰਗ ਹੈਗੀ, ਆ ਕੋਨੇ ਹੈਗੇ, ਆ ਬਾਲ ਹੈਗੀ, ਆ ਬਾਲ ਹੈਗੀ।
ਠੀਕ ਹੈ, ਠੀਕ ਹੈ,
ਇਹਦਾ ਬਾਲ ਦਾ ਰੇਟ ਹੈਗਾ ਸੋਲਾਂ ਸੌ ਰੁਪਈਆ। ਆ ਬੋਨ ਸਾਈਜ਼ ਹੈਗਾ, ਦੇਖੋ ਆ ਬੋਨ ਸਾਈਜ਼ ਹੈਗਾ, ਇਹਦਾ ਰੇਟ ਪੰਜ ਹਜ਼ਾਰ ਰੁਪਇਆ ਜੀ।
ਠੀਕ ਹੈ। ਪੰਜ ਹਜ਼ਾਰ ਰੁਪਇਆ ਰੇਟ।
ਹਾਂ ਦੇਖੋ ਆ ਵੀ ਬੋਨ ਸਾਈਜ਼ ਹੈਗਾ, ਇਹਦਾ ਵੀ ਪੰਜ ਹਜ਼ਾਰ ਰੁਪਈਆ ਰੇਟ ਹੈ।
ਠੀਕ ਹੈ ਜੀ, ਬਿਲਕੁਲ ਜੀ। ਠੀਕ ਹੈ ਜੀ,
ਤੇ ਆਹ ਬਾਲ ਹੈਗੀ ਬੋਗਨਵਿਲੀਆ ਦੀ, ਇਹਦਾ ਰੇਟ ਪੱਚੀ ਸੌ ਰੁਪਈਆ ਹੈਗਾ।
ਠੀਕ ਹੈ ਜੀ, ਠੀਕ ਹੈ। ਬੌਗਨਵਿਲੀਆਂ ਦੀਆਂ ਬੇਲਾਂ ਨੇ ਭਰਾਵੋ, ਇੱਕ ਬੂਟੇ ਦੇ ਆਪਾਂ ਕਹਦੀਏ ਵੀ ਚਾਰ ਚਾਰ ਪੰਜ ਪੰਜ ਪ੍ਰਕਾਰ ਦੇ ਜਿਹੜੇ ਫੁੱਲ ਨੇ ਉਹ ਲੱਗਣਗੇ।
ਹਾਂ ਹਾਂਜੀ ਹਾਂਜੀ,
ਠੀਕ ਠੀਕ ਹੈ ਜੀ।
ਪੱਚੀ ਸੌ ਰੁਪਏ ਰੇਟ ਹੈ ਇਹਦਾ।
ਆਹ ਸਾਹਮਣੇ ਕਾਹਦਾ ਬੂਟਾ ਆ ਗਿਆ ਜੀ?
ਆਹ ਕਸ਼ और रुकमंजनी हैगी जी, ब्लैक कलर में, उसका फूल लाल रंग के फूल होंगे, फूल हर टाइम रहेगा इसका।
ਅੱਛਾ, ਠੀਕ ਹੈ, ਬਿਲਕੁਲ ਜੀ,
हाँ जी, ते आ हैगा कश्मीरी गुलाब, आ कश्मीरी गुलाब चलता है, फूल में खुशबू बहुत होगी।
ਠੀਕ ਹੈ। ਇਹਦੀ ਕੀ ਖਾਸੀਅਤ ਆ ਕਸ਼ਮੀਰੀ ਗੁਲਾਬ ਦੀ?
कश्मीरी का फूल हर टाइम रहूगा जी।
ਠੀਕ ਹੈ,
आ कृष्ण कमल हैगा, कृष्ण कमल में दो दो कलर हैगे।
ਠੀਕ ਹੈ, ਵਾਹ ਜੀ ਵਾਹ, ਕੀ ਬਾਤ ਹੈ ਭਰਾਵੋ।
हाँ,
ਇੱਕ ਆਹ ਕਲਰ ਆ ਗਿਆ ਤੇ ਇੱਕ ਆਹ ਕਲਰ ਆ ਗਿਆ ਹਨਾ।
हाँ जी हाँ जी हाँ जी हाँ, ये बेल हैगी जी।
ਠੀਕ, ਇਹ ਬੇਲ ਬਣੂਗੀ ਉੱਪਰ ਵੀ ਜਿਵੇਂ ਆਪਾਂ ਗੇਟਾਂ ਤੇ ਦਰਵਾਜ਼ਿਆਂ ਤੇ ਕਿਤੇ ਵੀ ਚੜਾਉਣੀ ਹੈਗੀ।
हाँ जी, आ देखो, आ बॉल है, कछुआ बना हुआ है, बतख बनी हुई है। ਇਹਦਾ ਰੇਟ ਬਾਰਾਂ ਸੌ ਰੁਪਇਆ ਹੈ।
ਠੀਕ ਹੈ ਜੀ। ਇਹਨਾਂ ਰੇਟ ਭਰਾਵੋ ਬਾਰਾਂ ਸੌ ਰੁਪਇਆ ਤੁਹਾਡੇ ਸਾਹਮਣੇ ਦਿਖਾਈ ਜਾਂਦੇ ਆ ਬਾਈ ਹੋਰੀ। ਬਹੁਤ ਸੋਹਣਾ ਜੇ ਆਪਾਂ ਕਹੀਏ ਵੀ ਨਰਸਰੀ ਦੇ ਵਿੱਚ ਉਹ ਆ, ਤੇ ਹਰ ਵਕਤ ਇਹਨਾਂ ਨਰਸਰੀ ਦੇ ਵਿੱਚ ਬਾਈ ਜਿਵੇਂ ਆਹ ਬੂਟੇ ਕੱਢੇ ਪਿਆ ਹਨਾ, ਇਸੇ ਤਰ੍ਹਾਂ ਲੋਕ ਬੂਟੇ ਕੱਢ ਜਾਂਦੇ ਆ ਤੇ ਆਪ ਇਹ ਬੰਦੇ ਕੋਲੇ ਪਹੁੰਚ ਕਰ ਦਿੰਦੇ ਆ।
ਹਾਂਜੀ, ਆ ਤਾਂ ਆ ਸਾਰਾ ਕੱਢਾ ਹੋਇਆ ਕਸਟਮਰ ਦਾ ਮਾਲ ਪਿਆ, ਆ ਵੀ ਕੱਢੇ ਪਏ ਆ।
ਠੀਕ ਹੈ ਜੀ।
ਹਾਂ
ਤੇ ਉਹਦਾ ਜਿਹੜਾ ਕਿਰਾਇਆ ਵਗੈਰਾ ਵੀ ਉਹ ਕਸਟਮਰ ਨੇ ਦੇਣਾ ਹੁੰਦਾ, ਜੋ ਵੀ ਰਿਕਸ਼ੇ ਤੇ ਜਾਵੇ ਜਾਂ ਕਿਵੇਂ ਵੀ ਜਾਵੇ।
ਹਾਂ, ਕਸਟਮਰ ਨੇ ਦੇਣਾ ਹੁੰਦਾ ਹੈ। ਆਹ ਸੈਕੂਲੈਂਟ ਕੀ ਵੈਰਾਈਟੀ ਹੈ ਜੀ, ਇਹਦਾ ਮਾਤਰ ਪ੍ਰਾਈਸ ਪੰਜਾਹ ਰੁਪਏ ਹੈਗਾ ਜੀ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਆਹ ਪੈਂਚੋਟੀਆ ਹੈਗਾ, ਪੈਂਚੋਟੀਆ ਰੇਟ ਹੈਗਾ ਦੋ ਸੌ ਸੱਤਰ ਰੁਪਏ।
ਠੀਕ ਹੈ। ਇਹਦੇ ਫੁੱਲ ਕਿੰਨਾ ਟਾਈਮ ਰਹਿਣਾ ਜੀ ਇਹਦਾ?
ਇਹ ਪਰਮਾਨੈਂਟ ਪੌਦੇ ਹੈ ਜੀ।
ਪਰਮਾਨੈਂਟ ਪੌਦਾ ਇਹ।
ਹਾਂਜੀ ਹਾਂਜੀ, ਆਹ ਸੈਕੂਲੈਂਟ, ਹਾਂ, ਇੰਡੋਰ ਪਲਾਂਟ ਹੈ ਜੀ ਸਾਰੇ।
ਠੀਕ ਹੈ। ਇਹ ਸਾਰੇ ਇੰਡੋਰ ਪਲਾਂਟ ਨੇ ਇਹ? ਠੀਕ ਹੈ ਜੀ, ਠੀਕ ਹੈ, ਬਿਲਕੁਲ। ਬਾਕੀ ਭਰਾਵੋ ਤੁਸੀਂ ਦੇਖ ਲਓ ਬਾਈ, ਐ ਮੇਲਾ ਲੱਗਿਆ ਰਹਿੰਦਾ ਨਰਸਰੀ ਤੇ, ਕਿਉਂ ਪਿੰਡਾਂ ਦੇ ਵਿੱਚੋਂ ਲੋਕ ਬੰਦਿਆਂ ਤੋਂ ਬੂਟੇ ਮੰਗਾਉਂਦੇ ਹੈਗੇ। ਤੇ ਨਾਲ ਹੀ ਇਹਨਾਂ ਕੋਲੇ ਜਿਹੜੇ ਆ ਡੈਕੋਰੇਟਡ ਪੌਟ ਹੁੰਦੇ ਨੇ ਹਨਾ, ਜਿਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ ਗਮਲੇ ਕਹਿ ਦਿੰਦੇ ਆ, ਉਹ ਵੀ ਇਹਨਾਂ ਕੋਲੇ ਅਲੱਗ-ਅਲੱਗ ਪ੍ਰਕਾਰ ਦੇ ਗਮਲੇ ਹੁੰਦੇ ਨੇ।
ਹਾਂਜੀ, ਚੀਨੀ ਸ਼ਹਿਰਾਂ ਮੈਂ ਗਮਲੇ ਗਮਲੇ ਵੀ ਮਿਲਣਗੇ ਸਾਨੂੰ, ਗਮਲੇ ਸਾਰੀ ਵੈਰਾਈਟੀਆਂ ਮਿਲ ਜਾਣਗੀਆਂ ਗਮਲੇ।
ਠੀਕ ਹੈ, ਜਿਵੇਂ ਖਾਦ ਵਗੈਰਾ ਕੁਝ ਵੀ ਉਹ ਕਰਨੀ ਹੋਵੇ।
ਖਾਦ ਵੀ ਹੁੰਦੀ ਹੈ, ਖਾਦ ਵੀ ਹੈ, ਨੀਮ ਖਲੀ ਹੈ, ਬੋਨ ਮੀਲ ਹੈ ਤੇ ਵਰਮੀ ਕੰਪੋਜ਼ ਹੈ, ਸਾਰਾ ਮਿਕਸ ਕਰਕੇ ਪਾਉਂਦੇ ਆ ਤੇ ਉਹ ਪੌਦੇ ਨੂੰ ਸਾਰਾ ਗਰੋਥ ਦਿੰਦਾ ਜੀ।
ਠੀਕ ਹੈ, ਬਿਲਕੁਲ। ਜਿਵੇਂ ਕਿਸੇ ਨੇ ਲੈਂਡਸਕੇਪਿੰਗ ਵਗੈਰਾ ਕਰਵਾਉਣੀ ਹੋਵੇ ਉੱਥੋਂ ਆਪਦੇ ਘਰਾਂ ਦੇ ਵਿੱਚ, ਉਹ ਵੀ ਅਵੇਲੇਬਲ ਆ।
ਹਾਂ, ਉਹ ਵੀ ਹਾਂ ਉਹ ਵੀ ਕਰਵਾਉਂਦੇ ਆ ਜੀ। ਹਾਂਜੀ ਹਾਂਜੀ, ਆਹ ਰੈਡ ਆਹ ਰੈਡ ਮਚੇਰਾ ਹੈਗਾ ਜੀ, ਇਹਦਾ ਰੇਟ ਪੰਜ ਸੌ ਰੁਪਈਆ ਜੀ, ਪੰਜ ਸੌ।
ਠੀਕ ਹੈ ਜੀ। ਆਹ ਕਿਹੜਾ ਬੂਟਾ ਆ ਗਿਆ ਬਾਈ, ਬੜੀ ਹਰਿਆਲੀ ਮਾਰਦਾ। ਠੀਕ ਹੈ। ਇਹਦਾ ਰੇਟ ਪੰਜ ਸੌ ਰੁਪਏ। ਬੂਟਾ ਬਹੁਤ ਵੱਡਾ ਬਾਈ ਯਾਰ ਹਨਾ।
ਹਾਂ, ਇਹਦੇ ਛੋਟੇ ਵੀ ਪੌਦੇ ਮਿਲ ਜਾਏਂਗੇ ਜੀ, ਛੋਟੇ ਪੌਦੇ ਆਪਕੋ ਦੋ ਸੌ ਰੁਪਏ ਦਾ, ਡੇਢ ਸੌ ਰੁਪਏ ਦਾ ਵੀ ਮਿਲੂਗਾ।
ਠੀਕ ਹੈ, ਉਸ ਹਿਸਾਬ ਤੇ ਬਿਲਕੁਲ ਜੀ।
ਹਾਂ, ਆ ਇੱਧਰ ਇੱਧਰ ਸਾਰੇ ਇੰਡੋਰ ਪਲਾਂਟ ਪੌਦੇ ਆ।
ਆ ਜਾਓ ਜੀ। ਠੀਕ ਹੈ ਜੀ। ਇਹ ਸਾਰੇ ਇੰਡੋਰ ਨੇ ਹੈ, ਜਿੰਨੇ ਵੀ ਇਹਦੇ ਥੱਲੇ ਪਏ ਨੇ ਭਰਾਵੋ ਸਾਰੇ ਇੰਡੋਰ ਨੇਗੇ।
ਹਾਂਜੀ ਹਾਂਜੀ
ਆ ਜਾਓ ਆਪਾਂ ਉਧਰ ਦੀ ਗੇੜਾ ਕੱਢਿਆ ਹੀ ਹੈ ਜੀ ਹਨਾ।
ਹਾਂ ਹਾਂਜੀ,
ਤੇ ਨਾਲ ਹੀ ਇਧਰਲੇ ਪਾਸੇ ਕੁਝ ਅੰਬ ਦੀਆਂ ਵੈਰਾਈਟੀਆਂ ਪਈਆਂ ਨੇ। ਅੰਬਾਂ ਦਾ ਬਹੁਤ ਰੁਝਾਨ ਹੋ ਚੱਲਿਆ ਹੈਗਾ। ਤੇ ਇਹ ਅੰਬ ਦੀ ਕਿਹੜੀ ਵੈਰਾਈਟੀ ਆ ਜੀ?
ਆਹ ਕੇਸਰ ਅੰਬ ਹੈਗਾ ਜੀ।
ਕੇਸਰ ਅੰਬ।
ਹਾਂਜੀ ਹਾਂ, ਅੰਬ ਅੰਬ ਲੱਗ ਰਿਹਾ ਜੀ।
ਠੀਕ ਹੈ, ਹੁਣ ਲੱਗ ਸਕਦਾ ਜੇ ਹੁਣ ਲਾਉਣਾ ਹੋਵੇ? ਠੀਕ ਹੈ, ਜਾਣੀ ਕਿ ਆਪਾਂ ਕਹਦੀਏ ਵੀ ਮਹੀਨਾ ਹਜੇ ਪਿਆ ਗਾ ਜੇ ਬੂਟੇ ਲਾਉਣ ਦਾ।
ਆਹ ਹਾਈਬ੍ਰਿਡ ਜਾਮਣ ਹੈਗੀ ਜੀ, ਇਹਨੇ ਅਗਲੀ ਸਾਲ ਨੂੰ ਫਲ ਚੱਕਣਾ, ਇਤਕੇ ਦੇ ਚੁੱਕਿਆ ਫਲ।
ਠੀਕ ਹੈ।
ਇਹ ਹਾਈਬ੍ਰਿਡ ਜਾਮਣ ਹੈ ਸਾਰੀ,
ਹਾਈਬ੍ਰਿਡ ਜਾਮਣ ਕਹਿੰਦੇ ਅਗਲੇ ਸਾਲ ਤੱਕ ਇਹਨੇ ਜਿਹੜਾ ਭਰਾਵੋ ਫਲ ਚੱਕ ਲੈਣਾ।
ਇੱਕ ਵਾਰ ਫਲ ਦੇ ਗਿਆ ਜੀ।
ਇੱਕ ਵਾਰ ਫਲ ਦੇਗੀ ਐਤਕੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ। ਹਾਂਜੀ, ਅੱਗੇ ਵਧਦੇ ਹਾਂ ਉਸੇ ਤਰ੍ਹਾਂ ਤੇ ਆ ਜਾਓ ਜੀ। ਤੇ ਹੋਰ ਬਹੁਤ ਤੁਸੀਂ ਦੇਖ ਸਕਦੇ ਹੋ ਬਾਈ ਵੱਡੀ ਮਾਤਰਾ ਦੇ ਵਿੱਚ ਬੂਟੇ ਪਏ ਨੇ। ਆਹ ਕਿਹੜੇ ਆ ਗਏ ਜੀ?
ਆਹ ਬੋਗਨਵਿਲੀਆ ਜਿਹੜੀ ਮੂਹਰੇ ਦਿਖਾਈ ਹੈ, ਉਹਦੇ ਨਾਲ ਦੀ ਬੋਗਨਵਿਲੀਆ ਹੈਗੀ, ਸਾਰੀ ਗ੍ਰਾਫਟਡ ਹੈਗੀ ਤੇ ਇਹਦਾ ਰੇਟ ਹੈਗਾ ਮਾਤਰ ਦੋ ਸੌ ਰੁਪਈਆ।
ਠੀਕ ਹੈ, ਠੀਕ ਹੈ, ਬਿਲਕੁਲ ਜੀ। ਤੇ ਆਹ ਕੀ ਚੀਜ਼ ਹੈਗੀ?
ਇਹ ਤੁਲਸੀ ਹੈਗੀ ਜੀ।
ਇਹ ਤੁਲਸੀ ਆ ਗਈ। ਵਾਹ ਜੀ ਵਾਹ।
ਇਹ ਅੰਬ ਦੇ ਬੂਟੇ ਹੈਗੇ।
ਠੀਕ ਹੈ। ਅੰਬ ਦੀ ਕਿਹੜੀ ਵੈਰਾਈਟੀ ਆ ਗਈ ਜੀ ਇਹ?
ਆ ਇਸਮੇਂ ਸੁਮਨ ਰੇਖਾ ਹੈਗਾ, ਅਮਰਪਾਲੀ ਹੈਗਾ, ਦਸ਼ਹਿਰੀ ਹੈਗਾ, ਕੇਸਰ ਸਾਰਾ ਮਿਕਸ ਲਗਾ ਹੁਆ ਜੀ।
ਠੀਕ ਹੈ, ਸਾਰੇ ਮਿਕਸ ਨੇਗੇ।
ਹਾਂਜੀ ਹਾਂਜੀ
ਬਹੁਤ ਵਧੀਆ ਬਾਈ ਗਰੋਥ ਹੋਈ ਵੀ ਅੰਬ ਦੀ, ਤੁਸੀਂ ਜੜ ਦੇਖ ਸਕਦੇ ਹੋ ਥੱਲੋਂ ਵੀ ਟਾਹਣੀ ਕਿੰਨੀ ਉਹ ਹੈਗੀ। ਤੇ ਇਹਨੇ ਵੀ ਅਗਲੇ ਸਾਲ ਤੱਕ ਜਿਹੜਾ ਫਲ ਹੈਗਾ ਉਹ ਦੇ ਦੇਣਾ ਜੀ।
ਹਾਂਜੀ,
ਬਿਲਕੁਲ ਜੀ। ਤੇ ਆਹ ਅੰਬ ਦੇ ਦੇਖ ਸਕਦੇ ਹੋ ਤੁਸੀਂ ਕਿੰਨੇ ਕਿੰਨੇ ਬੂਟੇ ਨੇ ਜਿਹੜੇ ਗਮਲਿਆਂ ਦੇ ਵਿੱਚ ਲੱਗੇ ਹੋਏ ਨੇ। ਜਿਵੇਂ ਅੱਜ ਕੱਲ੍ਹ ਚੱਲ ਰਿਹਾ ਵੀ ਛੱਤਾਂ ਤੇ ਵੀ ਆਪਾਂ ਬੂਟੇ ਲਾ ਸਕਦੇ ਹਾਂ ਗਮਲੇ।
ਆਹ ਆਲ ਟਾਈਮ ਅੰਬ ਹੈਗਾ, ਬਾਰ੍ਹਮਾਸੀ।
ਅੱਛਾ, ਇਹ ਤੇ ਬਾਰਾਂ ਮਹੀਨੇ ਤੀਹ ਦਿਨ ਹੀ ਅੰਬ ਲੱਗਣਾ।
ਹਾਂਜੀ, हाँ जी हाँ जी, अभी आम आम तोड़ के हटे हैं, देखो फिर फ्लावर हुआ, फूल चक लिया बूटे ने। आ देखो फूल फूल शुरू है देखो।
ਠੀਕ ਹੈ, ਇੱਕ ਮਿੰਟ ਜੀ, ਇੱਕ ਮਿੰਟ, ਆ ਜਾਣ ਤੇ ਦਿਖਾ ਦਈਏ।
आ देखो, आ फूल बूर चक रहा है देखो।
ਠੀਕ ਹੈ, ਬਿਲਕੁਲ ਜੀ, ਬਿਲਕੁਲ।
आ फल शुरू होगा फिर लगना।
ਠੀਕ ਹੈ, ਜਾਣੀ ਕਿ ਕਹਦੀਏ ਬਾਰਾਂ ਮਹੀਨੇ ਤੀਹ ਦਿਨ ਜਿਹੜਾ ਇਹ ਤੇ ਫਲ ਹੈਗਾ ਉਹ ਆਉਂਦਾ ਹੀ ਰਹਿਣਾਗਾ।
हाँ, बारह महीने। हाँ जी हाँ जी।
ਠੀਕ ਹੈ, ਠੀਕ ਹੈ, ਬਿਲਕੁਲ। ਤੇ ਇਹਨਾਂ 'ਚ ਪਾਉਣ ਵਾਸਤੇ ਜਿਹੜੀ ਖਾਦ ਖੁਰਾਕ ਹੁੰਦੀ ਹੈਗੀ ਉਹ ਵੀ?
हाँ, वो खाद सारी ਮਿਲੂਗੀ।
ਠੀਕ ਹੈ, ਠੀਕ ਹੈ।
ਆ ਹੈਗਾ ਭਗੂਆ ਅਨਾਰ ਹੈਗਾ।
ਭਗੂ ਅਨਾਰ।
ਹਾਂ, ਉਹ ਚੀਕੂ ਦੇ ਬੂਟੇ ਹੈਗੇ।
ਠੀਕ ਹੈ।
हाँ, और देखो ये आंवला हैगा।
ਇਹ ਦੇਸੀ ਆ ਜਾਂ ਦੂਜਾ ਹੈ?
नहीं, हाइब्रिड है जी।
ਹਾਈਬ੍ਰਿਡ, ਜਿਹੜਾ ਇੱਕ ਬੂਟੇ ਨੂੰ ਹੀ ਲੱਗ ਜਾਂਦਾ।
हाँ, एक पौधे में फल लगता, किसी किसी पौधे में फल लगे हुए हैं इसमें।
ਠੀਕ ਹੈ।
हाँ जी।
ਕਿਉਂ ਨਹੀਂ ਆਮ ਦੇਸੀ ਦੇ ਬੰਦਾ ਕਹਿੰਦਾ ਵੀ ਦੋ ਬੂਟੇ ਲਾਉਣੇ ਪੈਂਦੇ ਹੈਗੇ।
देसी तो फिर लेट फल देंदा तो एक साल के अंदर अंदर फल चक लूगा।
ਠੀਕ ਹੈ।
और देखो ये देखो काली मिर्च हैगी।
ਅੱਛਾ, ਇਹ ਕਾਲੀ ਮਿਰਚ ਆ ਗਈ।
आ काली मिर्च हैगी।
ਠੀਕ ਹੈ,
हाँ, आ केला हैगा जी नाइन, इसमें दो दो वैरायटी है, रेड भी हैगा ग्रीन भी हैगा, दो वैरायटी है।
ਠੀਕ ਹੈ, ਠੀਕ ਹੈ। ਕੇਲੇ ਦੀ ਵੈਰਾਈਟੀ ਭਰਾਵੋ ਜੀ ਨਾਈਨ ਹਾਈਬ੍ਰਿਡ ਦੇ ਵਿੱਚ।
हाँ जी, ਉਹ ਕਾਜੂ ਦੇ ਬੂਟੇ ਪਏ ਆ ਜੀ।
ਠੀਕ ਹੈ ਜੀ। ਅੱਛਾ, ਆਹ ਬੂਟੇ ਜਿਹੜੇ?
ਹਾਂ, ਉਹ ਲਾਸਟ में ਕਾਜੂ ਵਾਲੇ ਵਿਚਾਲੇ ਹੈਗਾ ਐਵੋਕਾਡੋ ਹੈਗਾ।
ਠੀਕ ਹੈ।
ਆਹ ਬਲੂਬੇਰੀ ਹੈਗੀ।
ਇਹ ਬਲੂਬੇਰੀ, ਵਾਹ ਜੀ ਵਾਹ, ਕੀ ਬਾਤ ਹੈ।
ਹਾਂਜੀ, ਆਹ ਬਲੂਬੇਰੀ ਹੈਗੀ।
ਠੀਕ ਹੈ।
ਆਹ ਕੋਕੋਨਟ ਨਾਰੀਅਲ ਦੇ ਪੇੜ,
ਕੋਕੋਨਟ ਨਾਰੀਅਲ ਦੇ ਇਹ ਕਿੰਨੇ ਦਾ ਪੈ ਜਾਂਦਾ ਜੀ ਪੇਡਾ?
ਇਹ ਸੱਤ ਸੌ ਰੁਪਏ ਦਾ ਪੀਸ ਹੈ ਜੀ।
ਸੱਤ ਸੌ ਰੁਪਏ ਦਾ ਪੀਸ।
ਹਾਂ
ਬਿਲਕੁਲ ਜੀ, ਬਿਲਕੁਲ ਭਰਾਵੋ, ਆਪਾਂ ਬਾਈ ਹਜੂਰ ਸਾਹਿਬ ਤੋਂ ਟੱਕਰਾਂ ਮਾਰਦੇ ਫਿਰਦੇ ਹੁੰਦੇ ਨੇ ਮਹਿੰਗੇ ਮਹਿੰਗੇ ਬੂਟੇ, ਤੇ ਫਿਰ ਵੀ ਲਿਆਉਂਦੇ ਕਰਦੇ ਕਈ ਖਰਾਬ ਹੋ ਜਾਂਦੇ। ਇੱਥੇ ਤੁਹਾਨੂੰ ਬੂਟੇ ਮਿਲ ਜਾਣਗੇ ਨਾਰੀਅਲ ਦੇ ਨੇ, ਬਹੁਤ ਵਧੀਆ ਚੱਲੇ ਹੋਏ ਬੂਟੇ ਨੇਗੇ।
ਹਾਂਜੀ।
ਠੀਕ ਹੈ ਜੀ।
ਆਹ ਅਲਜੀਰ ਦੇ ਬੂਟੇ ਹੈਗੇ।
ਆਹ ਅੰਜੀਰ ਆ ਗਈ, ਬਿਲਕੁਲ।
ਆਹ ਅਲਜੀਰ ਹੈਗੀ, ਉਹ ਇਮਲੀ ਹੈਗੀ ਹਾਈਬ੍ਰਿਡ, ਅਗਲੇ ਸਾਲ ਨੂੰ ਫਲ ਚੱਕਣੇ ਬੂਟੇ ਨੇ ਸਾਰੇ ਨੇ।
ਠੀਕ ਹੈ ਜੀ।
ਤੇ ਉਹ ਹਾਈਬ੍ਰਿਡ ਜਾਮਣ ਹੈਗੀ।
ਉਹ ਹਾਈਬ੍ਰਿਡ ਜਾਮਣ ਆ ਗਈ। ਠੀਕ ਹੈ।
ਆਹ ਆਹ ਕੜੀ ਪੱਤਾ ਮਹਾਰਾਸ਼ਟਰ ਵਾਲਾ, ਇੱਕ ਦੋ ਦੋ ਵੈਰਾਈਟੀ ਹੁੰਦੀ ਹੈ ਕਿ ਇੱਥੋਂ ਦੀ ਲੋਕਲ ਵੈਰਾਈਟੀ ਹੈਗੀ, उसमें ਖਾ किसी काम नहीं ਆਉਂਦਾ।
ਕੜੀ ਪੱਤਾ ਆ ਗਿਆ ਇਹ। ਠੀਕ ਹੈ। ਹਾਂ,
ਇਹ ਹਰ ਦਾਲ ਸਬਜ਼ੀ ਪਾ ਸਕਦੇ, ਜੈਸੇ ਧਨੀਆ ਪਾਉਂਦੇ ਆ, ਹਰ ਚੀਜ਼ ਪਾ ਸਕਦੇ, ਚਾਹੇ ਕੜੀ ਬਣਾਓ ਚਾਹੇ ਕੋਈ ਸਬਜ਼ੀ ਪਾਓ, उसमें ਇਸਤੇਮਾਲ ਕਰ ਸਕਦੇ ਹੋ।
ਅੱਛਾ, ਅਸੀਂ ਉਹ 'ਚ ਇਸਤੇਮਾਲ ਕਰ ਸਕਦੇ ਹਾਂ।
ਹਾਂਜੀ।
ਠੀਕ ਹੈ। ਤੇ ਉਹ ਅੱਗੇ ਕਿੱਕਰ ਹੈ?
ਨਹੀਂ, ਉਹ ਸ਼ੰਮੀ ਦੇ ਬੂਟੇ ਹੈਗੇ।
ਕਾਹਦੇ?
ਸ਼ੰਮੀ ਸ਼ੰਮੀ ਜੰਡ ਬੋਲਦੇ, ਜੰਡ, ਉਹ ਬੂਟੇ ਹੈਗੇ।
ਹਾਂ ਹਾਂ ਹਾਂ, ਜਿਹਨੂੰ ਜੰਡ ਬੋਲਦੇ ਆ।
ਹਾਂਜੀ।
ਠੀਕ ਹੈ, ਵਾਹ ਜੀ ਵਾਹ, ਕੀ ਬਾਤ ਹੈ। ਉਹ ਹਾਂਜੀ, ਠੀਕ ਹੈ,
ਆਹ ਦੇਖੋ, ਆਹ ਨਿੰਮੂ ਦੇ ਬੂਟੇ ਹੈਗੇ। ਸੀਡ, इसमें ਦੋ ਵੈਰਾਈਟੀ ਹੈ, ਇੱਕ ਸੀਡਲੈਸ ਹੈਗਾ, ਆਹ ਸੀਡਲੈਸ ਹੈਗਾ।
ਠੀਕ ਹੈ।
ਆਹ ਕਾਗਜ਼ੀ ਬਾਰਹਮਾਸੀ ਆ, ਦੇਖੋ ਸਾਰਾ ਫਲ ਤੇ ਭਰੇ ਪਏ ਆ ਦੇਖੋ।
ਬਿਲਕੁਲ ਜੀ, ਬਿਲਕੁਲ, ਸਾਰਾ ਬਾਈ ਫਲ ਨਾਲ ਭਰਿਆ ਪਿਆ ਹੈਗਾ।
ਆਹ ਦੇਖੋ ਸਾ ਉਹਦਾ ਸੀਡਲੈਸ ਪਿਆ, ਸਾਰਾ ਫਲ ਭਰਿਆ ਪਿਆ।
ਠੀਕ ਹੈ।
ਹਾਂਜੀ,
ਸੀਡਲੈਸ ਕਹਿਣ ਦਾ ਮਤਲਬ ਬਾਈ ਜਿਹਦੇ ਵਿੱਚ ਬੀਜ ਨਹੀਂ ਹੁੰਦਾ।
ਬੀਜ ਨਹੀਂ ਹੁੰਦਾ ਜੀ। ਹਾਂਜੀ
ਹਾਂ, ਆਪਾਂ ਅਚਾਰ ਵਗੈਰਾ ਪਾਉਣਾ ਤਾਂ ਬਹੁਤ ਵਧੀਆ ਰਹਿੰਦਾ ਇਹ।
ਹਾਂਜੀ।
ਠੀਕ ਹੈ ਜੀ,
ਤੇ ਆਹ ਹੈਗੇ ਆਪਣੇ ਮੌਸਮੀ ਦੇ ਬੂਟੇ, ਆਹ ਕਿੰਨੂਆਂ ਦੇ ਬੂਟੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਰੇਟ ਮਾਤਰ ਸੱਤਰ ਰੁਪਈਆ ਹੈ ਕਿ ਹਾਂ, ਕਿੰਨੂ ਦਾ ਵੀ ਰੇਟ ਸੱਤਰ ਰੁਪਈਆ, ਮੌਸਮੀ ਸੱਤਰ ਰੁਪਏ।
ਸੱਤਰ ਰੁਪਈਆਂ ਦਾ ਬੂਟਾ। ਠੀਕ ਹੈ,
ਆਹ ਨਾਗਪੁਰੀ ਸੰਤਰਾ ਹੈਗਾ, ਨਾਗਪੁਰੀ ਸੰਤਰਾ ਸੌ ਰੁਪਏ ਦਾ ਹੈਗਾ ਜੀ।
ਠੀਕ ਹੈ ਜੀ,
ਆਹ ਨਿੰਮੂ ਹੈ ਕਾਗਜ਼ੀ, ਇਹ ਕੋਮਕਾਟ ਨਿੰਮੂ ਸੌ ਰੁਪਏ ਦਾ ਹੈ।
ਠੀਕ ਹੈ। ਬਾਕੀ ਭਰਾਵੋ ਤੁਹਾਨੂੰ ਹੋਰ ਗੱਲ ਦੱਸਦਾ ਬਾਈ, ਜਿਵੇਂ ਆਹ ਕਾਗਜ਼ੀ ਨਿੰਬੂ ਸੌ ਰੁਪਈਆਂ ਦਾ ਤੇ ਉਹ ਸੰਤਰਾ ਵੀ ਸੌ ਦਾ।
ਹਾਂਜੀ
ਤੇ ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਲਾਈਕ ਕਮੈਂਟ ਕਰਕੇ ਆਊਗਾ ਤੇ ਇਹਨਾਂ ਨੂੰ ਆਪਣੀ ਵੀਡੀਓ ਆ ਕੇ ਦਿਖਾਊਗਾ ਵੀ ਆਹ ਸਾਡਾ ਕਮੈਂਟ ਕਰਿਆ ਹੋਇਆ, ਸ਼ੇਅਰ ਕਰੀ ਵੀ ਆ, ਉਹਨੂੰ ਦਸ ਪਰਸੈਂਟ ਆਫ ਹੈ।
ਹਾਂ ਹਾਂ, ਉਹਨੂੰ ਦਸ ਪਰਸੈਂਟ ਲੈਸ। ਹਾਂਜੀ
ਠੀਕ ਹੈ। ਜਿਹੜਾ ਬੰਦਾ ਉਦੋਂ ਵੱਧ ਸ਼ੇਅਰ ਕਰੂਗਾ ਉਹਨੂੰ ਆਫ ਜਿਹੜਾ ਹੋਰ ਵਧਾ ਦਾਂਗੇ। ਉਹ ਬਰਨਾਲੇ ਦੇ ਵਿੱਚ ਇਹ ਸਭ ਤੋਂ ਪੁਰਾਣੀ ਨਰਸਰੀਆਂ ਦੇ ਵਿੱਚੋਂ ਇੱਕ ਨਰਸਰੀ ਹੈਗੀ।
ਹਾਂਜੀ
ਤੁਹਾਡੇ ਬਾਪੂ ਜੀ ਆਏ ਸੀ ਇੱਥੇ?
हाँ जी हाँ जी हाँ जी, वही ਆਏ ਸੀ ਪਹਿਲੇ।
ਠੀਕ ਹੈ, ਉਹ ਤੋਂ ਬਾਅਦ ਤੁਸੀਂ ਆ ਗਏ, ਹੁਣ ਅੱਗੇ ਤੁਹਾਡੇ ਬੱਚੇ ਕੰਮ ਕਰ ਰਹੇ ਨੇ।
ਹਾਂਜੀ, ਬੱਚੇ ਵੀ ਕੰਮ ਕਰਦੇ ਨੇ ਲੱਗੇ ਹੁਣ।
ਬਿਲਕੁਲ ਜੀ ਬਿਲਕੁਲ।
ਹਾਂ,
ਭਰਾਵੋ ਗਾਹਾਂ ਇਹਨਾਂ ਦੇ ਪੋਤੇ ਵੀ ਥੋੜੇ ਸਮੇਂ ਤੱਕ ਕੰਮ ਕਰਨ ਵਾਲੇ ਨੇਗੇ।
ਤੇ
ਤੇ ਠੀਕ ਹੈ ਜੀ।
ਆਹ ਬੇਰੀ ਪਈ ਹੈਗੀ,
ਇਹ ਕਿਹੜੀ ਬੇਰੀ ਹੈ ਜੀ?
ਇਹ ਉਮਰਾਨ ਬੇਰੀ ਹੈਗੀ।
ਠੀਕ ਹੈ
ਹਾਂ, ਉਮਰ ਬੇਰੀਆਂ ਦੀ ਵੈਰਾਈਟੀ ਤਾਂ ਬਹੁਤ ਹੈਗੀ ਸਾਡੇ ਕੋਲ। ਉਮਰਾਨ ਵੀ ਹੈਗਾ, ਸੇਬ ਹੈਗਾ ਔਰ ਮਿਸ ਇੰਡੀਆ ਹੈਗਾ।
ਠੀਕ ਹੈ। ਵੀ ਯਾਨੀ ਜਿਹੜੇ ਹੁਣ ਲੱਗ ਸਕਦੇ ਨੇ ਵੀ ਆਪਾਂ ਉਹਨਾਂ ਬਾਰੇ ਉਹ ਕਰ ਰਹੇ ਹੈਗੇ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ, ਬਿਲਕੁਲ।
ਤੇ ਹਾਂਜੀ,
ਇੱਕ ਬਾਈ ਮੈਨੂੰ ਹੋਰ ਗੱਲ ਦੱਸੋ ਵੀ ਅੱਜ ਕੱਲ੍ਹ ਜ਼ਿਆਦਾ ਬੂਟਿਆਂ 'ਚ ਨਾ ਚੋਰੀ ਠੱਗੀ ਬਹੁਤ ਵੱਧ ਗਈ।
ਅਰੇ ਜਦ ਕਹਿੰਦੇ ਜਿਹੜੇ ਹੈਗੇ ਬਾਜ਼ਾਰ 'ਤੇ ਵੇਚਦੇ ਆ, ਉਹ ਬਾਰੀ ਠੱਗੀ ਕਰਦੇ ਆ।
ਹਾਂ,
ਮੈਂ ਤਾਂ ਇਹ ਕਹਿੰਦਾ ਜਿਹੜੇ ਕਸਟਮਰ ਨੇ ਲਾਉਣੇ ਆ, ਉਹ ਸਿੱਧੇ ਨਰਸਰੀਆਂ 'ਤੇ ਆ ਕੇ ਸੰਪਰਕ ਕਰੇ।
ਕਿਉਂ ਇਹ ਮੈਨੂੰ ਬਹੁਤ ਲਾਂਭੇ ਆਏ ਨੇ।
ਹਾਂ ਹਾਂ
ਅਗਲਾ ਕਹਿੰਦਾ ਯਾਰ ਨਰਸਰੀ ਤੇ ਬੂਟਾ ਸੌ ਰੁਪਏ ਦਾ ਹੁੰਦਾ ਸੀ, ਵੀ ਸਾਨੂੰ ਯਾਰ ਚਾਰ ਸੌ ਦਾ ਮੜ ਗਏ।
ਹਾਂ, ਉਹ ਤਾਂ ਉਹ ਮੜਦੇ ਆ, ਦੂਸਰੀ ਅਸਲੀ ਚੀਜ਼ ਨਹੀਂ ਦਿੰਦੇ। ਦੇਸੀ ਪੌਦਾ ਲੈ ਜਾਂਦੇ ਆ ਅਤੇ ਓਰੀਜਨਲ ਪੌਦਾ ਨਹੀਂ ਲੈ ਕੇ ਜਾਂਦੇ।
ਅੱਛਾ, ਰੀਜਨਲ ਨਹੀਂ ਪੌਦਾ।
ਹਾਂ, ਮੈਂ ਤਾਂ ਇਹ ਮੇਰਾ ਤਾਂ ਇਹੀ ਕਹਿਣਾ ਹੈ ਕਿ ਮੈਂ ਇਹ ਨਹੀਂ ਕਹਿੰਦਾ ਮੇਰੀ ਨਰਸਰੀ 'ਤੇ ਆ ਕੇ ਲੈਂ ਲੈਂ ਤਾਂ ਕਿਸੇ ਨਰਸਰੀ 'ਤੇ ਆ ਕੇ ਸੰਪਰਕ ਕरें, ਜਿਸ ਨਰਸਰੀ 'ਤੇ ਮਾਲ।
ਹਾਂ ਠੀਕ ਹੈ, ਵੀ ਕਿਸੇ ਵੀ ਨਰਸਰੀ ਤੇ ਆ ਜਾਓ ਸਿੱਧਾ।
ਹਾਂ, ਕਾ ਲੋਕ ਲਾਉਣ।
ਹਾਂ, ਕਿਉਂ ਪਿੰਡਾਂ ਦੇ ਵਿੱਚ ਬਾਈ ਇਹ ਚੀਜ਼ ਬਹੁਤ ਵੱਧ ਗਈ ਜ਼ਿਆਦੇ। ਠੀਕ ਹੈ, ਪੰਜੇ ਉਂਗਲਾਂ ਇੱਕ ਸਾਲ ਵੀ ਸਾਰ ਵੀ ਨਹੀਂ ਹੁੰਦੀਆਂ, ਪਰ ਇਹ ਜਿਹੜਾ ਬਹੁਤ ਚੱਲ ਰਿਹਾ ਕੰਮ। ਇਹ ਕੀ ਚੀਜ਼ ਹੈਗੀ ਜੀ?
ਆਹ ਟਰਮੇਲੀਆ ਹੈਗਾ ਜੀ, ਜੇ ਆਪਾਂ ਹੁਣ ਨਵੀਂ ਵੈਰਾਈਟੀ ਚੱਲੀ ਹੈ, ਇਹਦੀ ਛਾਂ ਵੀ ਹੁੰਦੀ ਹੈ, ਛੱਤਰੀ ਬਣਾ ਕੇ ਚੱਲਦਾ ਹੈ। ਉਹ ਉਹ ਕੋਨੋਕਾਰਪਸ ਪਿਆ ਹੈ।
ਠੀਕ ਹੈ ਠੀਕ ਹੈ
ਹਾਂ, ਉਹ ਉਧਰ ਗੁਲਾਬ ਲੱਗਿਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ, ਵਾਹ ਜੀ ਵਾਹ, ਬਿਲਕੁਲ ਜੀ।
ਹਾਂ ਹਾਂ,
ਆ ਜਾਓ ਭਰਾਵੋ, ਅੱਗੇ ਵੱਧਦੇ ਹਾਂ। ਚਲੋ ਜੀ ਚਲੋ, ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗਿੱਲਾ ਤਾਂ ਚੱਲਦਾ ਹੀ ਰਹਿੰਦਾ, ਜੱਟਾਂ ਦਾ ਤਾਂ ਵਾਹ ਹੈਗਾ ਗਿੱਲੇ ਉਹਨਾਂ ਨਾਲ।
ਆ ਇੱਧਰ ਹੋ ਗਿਆ ਗਿੱਲਾ ਥਾਂ।
ਤੇ ਚਲੋ ਜੀ ਚਲੋ ਅੱਗੇ। ਇਹ ਅਮਰੂਦ ਕਿਹੜਾ ਆ ਗਿਆ ਜੀ? ਇਹ ਛੋਟਾ ਹੈ ਨਾ, ਤਾਈਵਾਨ ਪਿੰਕ।
ਇਹ ਤਾਈਵਾਨ ਪਿੰਕ, ਇਹ ਤਾਈਵਾਨ ਪਿੰਕ ਅਮਰੂਦ ਹੈਗਾ ਜੀ। ਹਾਂਜੀ
ਠੀਕ ਹੈ। ਤੇ ਇੱਥੇ ਇਹਨਾਂ ਕੋਲੇ ਬਾਈ ਜੀ ਨਿੰਮ ਦੇ ਬੂਟੇ ਵੀ ਪਏ ਨੇ, ਕਿਸੇ ਵੀਰ ਨੇ ਨਿੰਮ ਦੇ ਬੂਟੇ ਲਾਉਣੇ ਹੋਣ ਨਾ।
ਹਾਂ, ਨਿੰਮ ਦੇ ਵੀ ਆ ਛੋਟੇ ਸਾਈਜ਼ ਦੇ, ਵੱਡੇ ਸਾਈਜ਼ ਦੇ ਉਹ ਪਏ ਆ, ਬੜੇ ਸਾਈਜ਼ ਦੇ ਉਹ, ਫੁੱਲ ਸਾਈਜ਼ ਦੇ ਉਹ ਪਏ।
ਠੀਕ ਹੈ ਠੀਕ ਹੈ ਠੀਕ ਹੈ, ਬਿਲਕੁਲ। ਆਹ ਕੀ ਚੀਜ਼ ਆ ਗਈ ਜੀ ਇਹ?
ਇਹ ਕੋਨੋਕਾਰਪਸ ਹੈਗਾ ਜੀ, ਇਹਦੀ ਛਾਂ ਛਾਂ ਵਾਸਤੇ ਇੱਕ ਦਿਨ ਮੈਂ ਇੱਕ ਇੰਚ ਪੌਦਾ बढ़ता, ਇਹਦੀ ਗਰੋਥ ਬਹੁਤ ਹੁੰਦੀ ਪੌਦੇ ਦੀ।
ਅੱਛਾ, ਇੱਕ
ਹਾਂਜੀ, ਆਮ ਹੁਣ ਜਿੱਥੇ ਪੱਥਰ ਹੈਗਾ, ਰੋਡ ਵਾਲੀ ਜ਼ਮੀਨ ਹੈ, ਉੱਥੇ ਲੋਕ ਲਾਈ ਜਾਂਦੇ, ਛਾਂ ਵਾਸਤੇ ਹੁੰਦਾ ਜੀ।
ਅੱਛਾ, ਵੀ ਜਾਣੀ ਬਹੁਤ ਵਧੀਆ ਗਰੋਥ ਕਰਦਾ, ਇੱਕ ਦਿਨ ਦੇ ਵਿੱਚ ਇੱਕ ਇੰਚ ਸਾਰੇ ਪਾਸੇ ਨੂੰ ਇੱਕ ਇੱਕ ਇੰਚ ਵੱਧਦਾ, ਇਹ ਬਹੁਤ ਚੰਗੀ ਗਰੋਥ ਹੁੰਦੀ ਹੈ।
ਹਾਂਜੀ ਹਾਂਜੀ, ਇੱਧਰ ਸਾਰੇ ਟੈਂਬਰ ਵਾਲੇ ਪੌਦੇ ਹੈਗੇ।
ਠੀਕ ਹੈ ਜੀ, ਬਿਲਕੁਲ।
ਹਾਂਜੀ
ਆਹ ਕਿਹੜਾ ਪੌਦਾ ਡੈਕੋਰੇਟਡ ਆ ਜੀ?
ਹਾਂ ਹਾਂਜੀ, ਇਹ ਲਾਲ ਘਾਸ ਬੋਲਦੇ ਆ, ਇਹ ਹੈਜ ਬਣਾਉਣ ਵਾਸਤੇ, ਜਿਹੜੇ ਦੀਵਲ ਟਾਈਪ ਬਣਾਉਂਦੇ, ਉਹਦੀ ਬਣਦੀ ਆ ਇਹ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਇਹ ਚਿੱਟਾ ਅੱਕ ਹੈਗਾ ਜੀ।
ਤੇ ਇਹ ਅੱਕ ਕਿਹੜਾ ਆ ਗਿਆ ਜੀ? ਇਹਦੀ ਕੀ ਖਾਸੀਅਤ ਹੈ? ਮੇਰੇ ਵੀ ਲੱਗਿਆ ਹੋਇਆ, ਇਹਦਾ ਕੀ ਗੁਣ ਨੇ ਇਹਦੇ?
ਇਹ ਚਿੱਟਾ ਅੱਕ ਤਾਂ ਦੇਖੋ ਦਵਾਈਆਂ ਦੇ ਕੰਮ ਆਉਂਦਾ ਵਾਲਾ।
ਠੀਕ ਹੈ,
ਦੂਸਰਾ ਇਸਕਾ ਫੂਲ ਹੈਗਾ, ਲੋਕ ਹਿੰਦੂ ਧਰਮ ਮੈਂ ਸ਼ਿਵਲਿੰਗ 'ਤੇ ਚੜਾਉਂਦੇ ਆ।
ਹਾਂ
ਤੇ ਤੀਸਰੇ ਨੰਬਰ 'ਤੇ ਇਹਦੇ ਜਿਹੜੇ ਪੱਤੇ ਵੀ ਦਵਾਈ ਕੰਮ ਆਉਂਦੇ ਆ।
ਠੀਕ ਹੈ।
ਹਾਂਜੀ, ਵਧੀਆ ਚੀਜ਼।
ਵੀ ਯਾਨੀ ਵਧੀਆ ਚੀਜ਼ ਆ, ਲੱਗੀ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ
ਜੇ ਆਪਣੇ ਕੋਲੇ ਜਗ੍ਹਾ ਹੈਗੀ ਆ ਤਾਂ ਆਪਾਂ ਭਰਾਵੋ ਲਾ ਸਕਦੇ ਹਾਂ।
ਹਾਂ,
ਬਿਲਕੁਲ ਜੀ, ਠੀਕ ਹੈ
ਆਹ ਦੇਖੋ, ਆਹ ਫਲਾਵਰ ਵਾਲੇ ਪੌਦੇ ਪਏ ਆ।
ਠੀਕ ਹੈ ਜੀ। ਇਹ ਬੋਗਨਵਿਲੀਆ ਬੇਲ ਤੇ ਹਜੇ ਡਰਾਫ ਗ੍ਰਾਫਟਿੰਗ ਤਾਂ ਨਹੀਂ ਹੋਈ ਇਹਦੇ?
ਹਾਂ ਹਾਂ, ਬੋਗਨਵਿਲੀਆ ਹਾਈਬ੍ਰਿਡ ਨਹੀਂ, ਇਹ ਹਾਈ ਗ੍ਰਾਫਟਡ ਨਹੀਂ ਹੈ, ਤਾਂ ਹਾਈਬ੍ਰਿਡ। ਆਹ ਨਿੰਮ ਦੇ ਬੂਟੇ ਹੈਗੇ, ਇਹਦੀ ਹਾਈਟ ਪੰਜ ਪੰਜ ਛੇ ਛੇ ਫੁੱਟ ਹੈਗੇ।
ਠੀਕ ਹੈ ਠੀਕ ਹੈ,
ਆਹ ਦੇਖੋ।
ਬਿਲਕੁਲ ਜੀ ਬਿਲਕੁਲ। ਨਿੰਮ ਭਰਾਵੋ ਜ਼ਰੂਰ ਲਾਓ ਬਾਈ, ਜਿਵੇਂ ਵੀ ਕਿਸੇ ਦੇ ਕੋਈ ਦੰਦਾਂ ਨੂੰ ਸਮੱਸਿਆ ਜਾਂ ਕੋਈ ਹੋਰ ਆ ਨਾ, ਤਾਂ ਨਿੰਮ ਦੀ ਦਾਤਣ ਕਰੋ, ਮੈਂ ਕਹਿੰਦਾ ਬਹੁਤ ਵਧੀਆ।
ਹਾਂ ਹੂੰ
ਤੇ ਆਜੋ ਜੀ, ਹੁਣ ਵੱਧਦੇ ਹਾਂ ਅੱਗੇ।
ਆਹ ਅਮਰੂਦ, ਆਹ ਅਮਰੂਦ ਕੀ ਵੈਰਾਈਟੀ ਹੈਗੀ, ਰੈੱਡ ਡਾਇਮੰਡ ਹੈਗਾ, ਇਹਦਾ ਰੇਟ ਸੌ ਰੁਪਈਆ ਹੈ।
ਬਾਕੀ ਠੀਕ ਹੈ, ਬਿਲਕੁਲ।
ਹਾਂਜੀ।
ਬਾਕੀ ਜਿਵੇਂ ਬਾਈ ਇਹਨਾਂ ਨੇ ਦੱਸਿਆ ਨਾ ਗਰਚਾ ਨਰਸਰੀ ਵਾਲਿਆਂ ਦੀ, ਇਸੇ ਕਰਕੇ ਮੈਨੂੰ ਗੱਲਾਂ ਵਧੀਆ ਲੱਗਦੀਆਂ ਨੇ। ਇਹ ਕਹਿੰਦੇ ਵੀ ਤੁਸੀਂ ਨਰਸਰੀ ਚੋਂ ਬੂਟੇ ਲੈ ਕੇ ਜਾਓ, ਸਿੱਧਾ ਆਓ ਤੇ ਲਿਜਾ ਕੇ ਆਪਦੇ ਖੇਤ ਲਾ ਲਓ। ਐਵੇਂ ਅੱਜ ਕੱਲ੍ਹ ਇਹ ਕੰਮ ਦੇ ਵਿੱਚ ਠੱਗੀ ਚੋਰੀ ਠੱਗੀ ਬਹੁਤ ਜ਼ਿਆਦਾ ਹੋ ਰਹੀ ਹੈ।
ਹਾਂ, ਬਾਹਲੀ ਬਾਹਲੀ ਠੱਗੀ ਹੁੰਦੀ ਹੈ ਜੀ। ਲੋਕ ਬਹੁਤ ਜਦੋਂ ਪੌਦਾ ਲਾਉਂਦੇ ਆ, ਫਲ ਫਿਰ ਨਿਕਲਦਾ ਨਹੀਂ ਤੇ ਫਿਰ ਉਸਮੇਂ ਦੁੱਖ ਹੁੰਦਾ ਜੀ।
ਬਿਲਕੁਲ ਬਿਲਕੁਲ, ਆਪਣੇ ਦੋ ਤਿੰਨ ਸਾਲ ਲੱਗਦੇ ਆਗੇ ਹਨਾ ਕਿਸੇ ਬੂਟੇ ਨੂੰ ਵੱਡਾ ਕਰਨ 'ਚ, ਉਤੋਂ ਫਿਰ ਜਦੋਂ ਉਹਦਾ ਫਲ ਨਹੀਂ ਮਿਲਦਾ।
ਹਾਂਜੀ ਹਾਂਜੀ। ਆਹ ਅਸ਼ੋਕਾ ਹੈਗਾ ਜੀ, ਇਹਦਾ ਰੇਟ ਪੰਜਾਹ ਰੁਪਏ ਹੈ। ਵੱਡਾ ਆ ਕੇ ਡੇਢ ਸੌ ਰੁਪਏ ਦਾ ਹੈ। ਤਿੰਨ ਸਾਈਜ਼ ਹੈਗੇ।
ਠੀਕ ਹੈ, ਇਦੋਂ ਅੱਗੇ ਜਿਹੜਾ ਵੱਡਾ ਉਹ ਵੱਧਦਾ,
ਹਾਂ, ਉਹ ਉਹਦਾ ਢਾਈ ਸੌ ਰੁਪਏ ਰੇਟ ਹੈ ਜੀ।
ਉਹਦਾ ਢਾਈ ਸੌ ਰੁਪਏ ਰੇਟ। ਠੀਕ ਹੈ ਜੀ, ਠੀਕ ਹੈ।
ਹਾਂਜੀ, ਸਾਈਜ਼ ਕੇ ਹਿਸਾਬ ਰੇਟ ਹੁੰਦੇ ਜੀ।
ਤੇ ਇਧਰ ਆ ਸਾਰੇ ਬਾਈ ਇੰਡੋਰ ਪਲਾਂਟ ਆ ਗਏ ਜਿਹੜੇ ਤੁਹਾਨੂੰ ਦਿਖਾਏ ਨੇ ਬਾਈ ਸਾਰੇ ਇਹ।
ਹਾਂ, ਇਹ ਸਾਰੇ ਇਹ ਹੁਣ ਇਸ ਤੋਂ ਦੀਵਾਲੀ ਦਸਹਿਰੇ ਵੇਲੇ ਲੱਗਦੇ ਆ ਪੌਦੇ।
ਇਹ ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹਾਂਜੀ। ਆਹ ਫੋਸਟਲ ਪਾਮ ਹੈਗਾ ਜੀ, ਪਾਮ ਕੀ ਵੈਰਾਈਟੀਆਂ।
ਠੀਕ ਹੈ।
ਆਹ ਦੇਖੋ, ਇਹ ਪੰਜ ਸੌ ਰੁਪਏ ਜੀ।
ਇਹਦਾ ਕੀ ਰੇਟ ਆ ਜਾਂਦਾ ਜੀ? ਪੰਜ ਸੌ ਰੁਪਿਆ।
ਹਾਂ, ਇਸ ਹਾਂ, ਸੱਤ ਅੱਠ ਫੁੱਟ ਦਾ ਹੈਗਾ, ਪੰਜ ਸੌ ਰੁਪਏ ਰੇਟ ਹੈ।
ਇਹ ਮੰਨ ਲਓ ਹੈਗਾ ਛੇ ਸੱਤ ਫੁੱਟ ਦਾ, ਅੱਠ ਫੁੱਟ ਦਾ ਹਨਾ। ਹਾਂ ਬਿਲਕੁਲ,
ਤੇ ਆਹ ਹੈਗਾ ਇੱਧਰ ਪਿਆ ਦੇਖੋ।
ਹਾਂਜੀ ਹਾਂਜੀ। ਇਹ ਜ਼ਿਆਦਾ ਵੱਡਾ ਆ ਗਿਆ ਹਨਾ।
हाँ, देखो ये वाला बारह सौ रुपये का है, फुल साइज है इसका, पंद्रह फुट है, बारह सौ रुपये रेट है जी।
ਹਾਂ, ਇਹ ਘੱਟੋ ਘੱਟ ਪੰਦਰਾਂ ਫੁੱਟ ਹੋਊ ਜੀ ਮੈਨੂੰ ਲੱਗਦਾ ਤਾਂ। ਠੀਕ ਹੈ।
हाँ जी
ਇਹ ਭਰਾਵੋ ਪੰਦਰਾਂ ਫੁੱਟ ਦਾ ਬੂਟਾ ਬਾਰਾਂ ਸੌ ਰੁਪਏ ਦਾ, ਤੇ ਲਿਜਾ ਕੇ ਇਹਨੂੰ ਸਿੱਧਾ ਸਿੱਧਾ ਆਪਦੇ ਖੇਤ ਆਈਂ ਲਾ ਦਿਓ।
हाँ जी।
ਜੇਕਰ ਇਹਨਾਂ ਨੇ ਇੱਥੋਂ ਤੁਹਾਡੇ ਬੰਦੇ ਲੈ ਕੇ ਜਾਣੇ ਹੁਣ ਬੂਟੇ ਲਾਉਣ ਵਾਸਤੇ, ਉਹਦੇ ਲੇਬਰ ਚਾਰਜ ਅੱਡ ਹੋਣਗੇ, ਕਿਉਂ ਕਈ ਵਾਰ ਬੰਦੇ ਕਹਿ ਜਾਂਦੇ ਆ ਵੀ ਯਾਰ ਸਾਨੂੰ ਪਤਾ ਨਹੀਂ ਹੈਗਾ ਵੀ ਕਿਵੇਂ ਲਾਉਣਾ, ਕੀ ਉਹ ਕਰਨਾ।
ਉਹਦੀ ਲੇਬਰ ਚਾਰਜ ਉਹਦੀ ਲੇਬਰ ਚਾਰਜ ਅੱਡ ਹੋ ਗਈ। ਹਾਂ, ਉਹ ਅੱਡ ਹੋ ਗਈ। ਹਾਂ ਹਾਂਜੀ।
ਠੀਕ ਹੈ ਜੀ।
ਤੇ ਆਹ ਆਪਣੇ ਹੈਗਾ ਦੇਖੋ ਚੀਕੂ ਦੇ ਬੂਟੇ ਹੈਗੇ। ਆਹ ਚੀਕੂ ਦਾ, ਹਾਂ, ਉਹ ਚੀਕੂ ਦਾ ਬੂਟਾ ਹੈਗਾ,
ਇਹ ਚੀਕੂ ਦਾ ਬੂਟਾ ਹੀ, ਠੀਕ ਹੈ। ਇਹ ਕਿੰਨੇ ਦਾ ਜੀ ਜਿਹੜੇ ਐਡੇ ਐਡੇ ਚੀਕੂ ਦੇ ਬੂਟੇ ਨੇ ਇਹ?
ਉਹ ਇੱਕ ਹਜ਼ਾਰ ਰੁਪਏ ਪੀਸ ਹੈਗਾ ਜੀ।
ਠੀਕ ਹੈ, ਇੱਕ ਹਜ਼ਾਰ ਰੁਪਏ ਦਾ ਬੂਟਾ।
ਹਾਂ
ਭਰਾਵੋ ਵੀਡੀਓ ਸ਼ੇਅਰ ਕਰਕੇ ਆ ਜਾਓ, ਲਾਈਕ ਕਮੈਂਟ ਕਰਕੇ ਆ ਜਾਓ, ਇਹੀ ਬੂਟਾ ਤੁਹਾਨੂੰ ਨੌ ਸੌ ਰੁਪਏ ਦਾ ਰਹਿ ਜਾਊਗਾ।
ਹਾਂਜੀ ਹਾਂਜੀ, ਦਸ ਪਰਸੈਂਟ ਲੂਸ ਲੈਸ ਮਿਲੂਗੀ।
ਬਿਲਕੁਲ ਜੀ, ਬਿਲਕੁਲ।
ਤਾਂ ਆਹ ਹੋ ਗਏ ਆਪਣੇ ਸਜਾਵਟ ਵਾਲੇ ਬੂਟੇ, ਦੇਖੋ।
ਠੀਕ ਹੈ ਜੀ। ਇਹ ਸਾਰੇ ਆ ਗਏ ਬਾਈ ਜੀ ਸਜਾਵਟ ਵਾਲੇ ਬੂਟੇ, ਤੁਸੀਂ ਇੰਡੋਰ ਲਾਉਣੇ ਆ।
ਹਾਂ, ਇਹ ਸਾਰੇ ਇੰਡੋਰ ਪੌਦੇ ਇੰਡੋਰ ਪੌਦੇ ਹੈਗੇ। ਇਸਮੇਂ ਪ੍ਰਾਈਸ ਦੇਖੋ ਸੱਤਰ ਰੁਪਏ से शुरू होता है एंड तीन सौ रुपये तक प्लांट हैगा जी।
ਠੀਕ ਹੈ, ਠੀਕ ਹੈ, ਬਿਲਕੁਲ।
हाँ, जैसा प्लांट लोगे वैसा रेट लगेगा, जैसे आई चौस हैगा।
ਜਿਵੇਂ ਕੋਈ ਪੌੜ ਵਗੈਰਾ ਲੈਣੇ ਨੇ, ਜਿਵੇਂ ਆਹ ਲੱਗੇ ਪਏ ਨੇ, ਇਹ ਸਾਰਾ ਅਲੱਗ ਮਿਲੂਗਾ ਹਨਾ।
हाँ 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 जी हाँ जी।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਇਹ ਸਾਰੇ ਸਜਾਵਟ ਵਾਲੇ ਪੌਦੇ ਹੈਗੇ ਤੇ ਇੰਡੋਰ ਲਗ।
ਬਹੁਤ ਸੋਹਣੇ ਭਰਾਵੋ ਇਹਨਾਂ ਕੋਲੇ ਬਾਈ ਬੂਟੇ ਨੇ।
ਹਾਂ, ਆ ਜਿਹੜਾ ਆ ਦੇਖੋ, ਇਹ ਗੋਲਡਨ ਮਨੀ ਪਲਾਂਟ ਹੈਗਾ, ਇਹਦਾ ਪ੍ਰਾਈਸ ਮਾਤਰ ਸੌ ਰੁਪਈਆ ਹੈਗਾ।
ਮੈਂ ਕਹਿੰਦਾ ਵੀ ਹਾਂਜੀ, ਠੀਕ ਹੈ,
ਆ ਦੇਖੋ, ਇਹ ਮਾਰਬਲ ਮਾਰਬਲ ਹੈਗਾ, ਇਹ ਦੋ ਸੌ ਰੁਪਏ ਦਾ ਹੈਗਾ।
ਠੀਕ ਹੈ, ਬਿਲਕੁਲ ਠੀਕ ਹੈ।
ਹਾਂਜੀ, ਆ ਰੈੱਡ ਮਚੇਰਾ ਹੈਗਾ, ਦੋ ਸੌ ਰੁਪਏ ਪਲਾਂਟ ਹੈਗਾ ਜੀ।
ਇਹ ਹਰੇ ਬਾਈ ਵਾਸਤੇ ਆ, ਹੈ ਇੰਡੋਰ ਆ।
ਹਾਂਜੀ ਹਾਂ, ਇੰਡੋਰ ਹੈ ਸਾਰੀ।
ਵਾਹ ਜੀ, ਮੈਂ ਕਹਿੰਦਾ ਬਾਈ ਇਹ ਕਮਰੇ 'ਚ ਪਿਆ ਹੋਵੇ, ਜਿਵੇਂ ਅੱਜ ਕੱਲ੍ਹ ਆਪਾਂ ਏਸੀ ਲਾ ਕੇ ਸੌਂ ਜਾਂਦੇ ਆ ਹਨਾ।
ਆ ਦੇਖੋ, ਆ ਕਰੋਟਨ ਪਈ ਹੈ।
ਠੀਕ ਹੈ,
ਜੈਸੇ ਤਾਂ ਇੱਥੇ ਸੇਲਮੈਨ ਲੈ ਕੇ ਜਾਂਦੇ ਆ, ਉਹ ਤਾਂ ਇਹਨੂੰ ਦੋ ਸੌ ਢਾਈ ਸੌ ਰੁਪਏ ਵੇਚਦੇ ਆ।
ਠੀਕ ਹੈ,
ਅਸੀਂ ਅਸੀਂ ਇੱਥੇ ਸੱਤਰ ਰੁਪਏ ਪੌਦਾ ਦੇ ਰਹੇ ਹਾਂ।
ਸਿਰਫ ਸੱਤਰ ਰੁਪਈਏ।
ਹਾਂਜੀ
ਆਮ ਹੀ ਦੇਖ ਲਓ ਬਾਈ, ਇਹੋ ਜਿਹਾ ਬੂਟਾ ਆਪਾਂ ਨੂੰ ਦੋ ਢਾਈ ਸੌ ਤੋਂ ਘੱਟ ਕੁਛ ਨਹੀਂ ਮਿਲਦਾ ਹੈਗਾ।
ਹਾਂਜੀ
ਇਹ ਕਹਿੰਦੇ ਸਾਡੇ ਕੋਲੋਂ ਲੈ ਜਾਓ ਤੁਸੀਂ ਸਿੱਧਾ ਡਾਇਰੈਕਟ ਆ ਕੇ, ਕੋਈ ਲਾਉਣਾ ਜ਼ਿਆਦਾ ਔਖਾ ਨਹੀਂ ਹੈਗਾ, ਸਿਰਫ ਸੱਤਰ ਰੁਪਈਆਂ ਦਾ।
ਹਾਂਜੀ।
ਆਹ ਕਿਹੜਾ ਬੂਟਾ ਆ ਗਿਆ ਜੀ?
ਇਹ ਆਪਣਾ ਅਰੇਲੀਆ ਹੈਗਾ ਜੀ।
ਠੀਕ ਹੈ।
ਹਾਂਜੀ, ਆਹ ਡੈਕੋ ਡਰਾਈਸ਼ਨ ਹੈਗਾ, ਡੈਕੋ ਡਰਾਈਸ਼ਨ।
ਆਹ ਡੈਕੋ ਡੈਕੋਰੇਸ਼ਨ।
ਆ ਆ ਪਾ ਇਹ ਪਾਣ ਦੀ ਵੇਲ ਹੈਗੀ ਜੀ ਇਹ ਪਾ।
ਇੱਕ ਆਹ ਬੇਲ ਆ ਗਈ, ਇਹ ਕਾਹਦੇ ਲਈ ਹੈ ਜੀ? ਪਾਣ ਦੀ ਬੇਲ, ਜਿਹਨੂੰ ਕਹਿੰਦੇ ਪਾਣ ਦਾ ਪੱਤਾ।
ਹਾਂਜੀ, ਆ ਜੀਮੀਆ ਪਾਮ, ਜੀਮੀਆ ਪਾਮ ਹੈਗਾ।
ਵਾਹ ਜੀ ਵਾਹ, ਵਾਹ ਜੀ ਵਾਹ।
ਆ इंसुलिन है, इंडोर हैगा, इंडोर में फूल देगा। इसमें दो कलर है, वाइट खिल रहा है ते लाल खिलने वाला है इसमें।
ਠੀਕ ਹੈ, ਠੀਕ ਹੈ। ਵਾਈਟ ਤੇ ਰੈੱਡ ਤੇ ਵਾਈਟ ਆਪਾਂ ਕਹਿ ਦਈਏ।
ਲਾਲ। ਤੇ ਆਹ ਬਲੈਕ ਜੇਮੀਆਂ ਹੈਗੀ।
ਠੀਕ ਹੈ, ਇਹ ਇਸੇ ਤਰ੍ਹਾਂ ਦੋ ਪ੍ਰਕਾਰ ਦੀ ਹੋਣੀ ਹੈ।
हाँ, दो प्रकार की होती है, जैसे पहले ਨਵਾਂ पत्ता निकलेगा तो हरा निकलेगा, उसके बाद ब्लैक हो जाता जी।
ਠੀਕ ਹੈ, ਉਦੋਂ ਬਾਅਦ ਚ ਉਹਨੇ ਇਦਾਂ ਦਾ ਹੋ ਜਾਣਾ।
हाँ जी।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ।
ਆ ਐਰਿਕਾ ਪਾਮ ਪਿਆ ਸਾਰਾ ਹੀ, ਇਹ ਐਰਿਕਾ ਹੈਗਾ।
ਠੀਕ ਹੈ ਜੀ। ਇਹ ਅਰੀਕਾ ਪਾਵਾਂ ਭਰਾਵੋ ਅਲੱਗ-ਅਲੱਗ ਸਾਈਜ਼ ਦਾ।
ਹਾਂ,
ਇਹ ਛੋਟੇ ਤੋਂ ਲੈ ਕੇ ਵੱਡੇ ਤੱਕ ਕਿੰਨੇ ਦਾ ਜੀ ਇਹ?
ਇਹ ਸੌ ਰੁਪਏ, ਸੱਤਰ ਰੁਪਏ, ਦੋ ਸੌ ਰੁਪਏ,
ਠੀਕ ਹੈ, ਉਹਦੇ ਸਾਈਜ਼ ਦੇ ਹਿਸਾਬ ਤੇ।
ਸਾਈਜ਼ ਦੇ ਹਿਸਾਬ ਰੇਟ ਹੈ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਬਿਲਕੁਲ। ਤੇ ਆਹ ਕੀ ਚੀਜ਼ ਹੈ? ਅਰੀਕਾ ਪਾਮ ਹੀ ਹੈ।
ਇਹ ਵੀ ਐਰਿਕਾ ਹੈ ਜੀ।
ਠੀਕ ਹੈ, ਠੀਕ ਹੈ, ਬਿਲਕੁਲ ਜੀ। ਤੇ ਇਹਨੂੰ ਕੀ ਕਹਿ ਜਾਂਦੇ ਆ ਕਿ ਕੀ ਗੋਲਡਨ?
ਇਹ ਸਾਈਪ੍ਰੈਸ ਹੈ, ਗੋਲਡਨ ਸਾਈਪ੍ਰੈਸ।
ਇਹਦੇ ਵਿੱਚ ਕਿੰਨੇ ਪ੍ਰਕਾਰ ਦਾ ਸਾਈਪਰਸ ਆਉਂਦਾ ਜਿਹੜਾ?
इसमें ਗ੍ਰੀਨ ਸਾਈਪ੍ਰੈਸ ਹੁੰਦੇ, ਗੋਲਡਨ ਸਾਈਪ੍ਰੈਸ ਦੋ ਹੁੰਦੇ ਆ ਜੀ।
ਠੀਕ ਹੈ, ਬਿਲਕੁਲ।
ਹਾਂ
ਤੇ ਆਹ ਇਧਰ ਗੇਂਦੇ ਦੇ ਬੂਟੇ ਆ ਗਏ।
ਹਾਂ, ਗੇਂਦਾ ਤਿਆਰ ਹੋ ਰਿਹਾ ਜੀ।
ਠੀਕ ਹੈ, ਗੇਂਦੇ ਦੇ ਬੂਟੇ ਬਾਈ। ਬਾਕੀ ਹੋਰ ਵੀ ਜਿਵੇਂ ਇਹਨਾਂ ਨੇ ਬੂਟੇ ਤਿਆਰ ਕਰਨੇ ਉਹ ਵੀ ਉਹ ਆ।
ਹਾਂ
ਤੇ ਮੈਨੂੰ ਇੱਕ ਐਂ ਦੱਸੋ, ਜਿਵੇਂ ਕਈ ਵਾਰ ਕਿਸੇ ਨੇ ਕੋਈ ਬੂਟੇ ਤਿਆਰ ਕਰਨੇ ਹੋਣ ਜਾਂ ਹੋਰ ਹੈ, ਉਹ ਵੀ ਬੰਦਾ ਸੰਪਰਕ ਕਰ ਸਕਦਾ?
हाँ जी, हाँ, कर सकता है जी। जिसने नर्सरी खोलनी है तो पौधे की संपर्क लेना है, हमसे लेना, किसी और से लेना, वो सारा कुछ है, आप करेगा।
ਹਾਂ, ਠੀਕ ਹੈ। ਚੌਵੀ ਘੰਟੇ ਆਪਾਂ ਜਾਣੀ ਕਿ ਇਸ ਲੋਕੇਸ਼ਨ ਤੇ ਅਵੇਲੇਬਲ ਆ।
हाँ जी, हाँ
ਆਪ ਹੀ ਦੇਖ ਲਓ ਬਾਈ, ਇਹਨਾਂ ਨੇ ਬਹੁਤ ਸੋਹਣੀ ਬਾਈ ਉੱਪਰ ਅੰਗੂਰਾਂ ਦੀ ਜਿਹੜੀ ਬੇਲ ਹੈਗੀ, ਦੇਖੋ ਕਿਵੇਂ ਤਿਆਰ ਕਰ ਰੱਖੀ ਹੈਗੀ ਤੇ ਪੂਰਾ ਵਧੀਆ ਜਿਹੜਾ ਉਹ ਬਣਿਆ ਪਿਆ। ਤੇ ਆਹ ਜਿਵੇਂ ਪੌਟ ਵਗੈਰਾ ਨੇ, ਗਮਲੇ ਵਗੈਰਾ ਬਾਈ।
हाँ, पॉट वगैरह सारे तरह के पॉट मिलेंगे।
ਠੀਕ ਹੈ, ਸਾਰੇ ਤਰ੍ਹਾਂ ਦੇ ਪੌਟ ਵਗੈਰਾ ਮਿਲਣਗੇ, ਜਿਵੇਂ ਕੋਈ ਵੀ ਖਾਦ ਖੁਰਾਕ। ਆਪਾਂ ਉਧਰ ਵੀ ਦਿਖਾ ਦਈਏ ਜੀ, ਆਜੋ।
हाँ जी, हाँ जी, हाँ जी,
ਜਿਹੜੀ ਉਹ ਖੁਰਾਕ ਪਈ ਆ ਨਾ ਅੰਦਰ।
हाँ जी।
ਤੇ ਇੱਧਰ ਦੇਖੋ ਭਰਾਵੋ, ਮਿੱਟੀ ਦੇ ਵਿੱਚੋਂ ਬਾਈ ਇਸ ਤਰ੍ਹਾਂ ਇਹ ਬੂਟਾ ਤਿਆਰ ਕਰਕੇ ਦਿੰਦੇ ਆ। ਤੁਸੀਂ ਕੋਈ ਵੀ ਜਿਹੜਾ ਪੌਟ ਹੈਗਾ ਉਹ ਪਸੰਦ ਕਰ ਲਿਓ ਵੀ ਸਾਨੂੰ ਇਹ ਚਾਹੀਦਾ ਹੈਗਾ, ਉਹਦੇ ਵਿੱਚ ਤੁਹਾਨੂੰ ਬੂਟਾ ਉਸੇ ਤਰ੍ਹਾਂ ਲਾ ਕੇ ਦੇ ਦੇਣਗੇ। ਤੇ ਆ ਜਾਓ ਜੀ। ਤੇ ਆ ਬਾਈ ਬੂਟੇ ਵਗੈਰਾ ਪਏ ਨੇ ਤੇ ਨਾਲ ਆ ਖਾਦ ਵਗੈਰਾ ਪਈ ਹੈ।
ਉਹ ਖਾਦ ਪਈ ਹੈ, ਆ ਨੀਮ ਬੋਨ ਮੀਲ ਹੈਗੀ, उसमें ਨੀਮ ਖਲੀ ਪਈ ਹੈ, ਉਹ ਵਰਮੀ ਕੰਪੋਸਟ ਹੈਗੀ।
ਠੀਕ ਹੈ, ਠੀਕ ਹੈ, ਬਿਲਕੁਲ।
ਹਾਂ
ਦੇਖ ਲਓ ਭਰਾਵੋ, ਇੱਥੇ ਸਾਰਾ ਕੁਝ ਤੁਹਾਨੂੰ ਮਿਲੂਗਾ ਤੇ ਆਮ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਆਪਣੀ ਕਿੰਨੀ ਕਿੰਨੀ ਮਾਤਰਾ ਜਿਹੜੀ ਪਾਉਣੀ ਹੈਗੀ ਉਹ।
हाँ जी, हाँ जी।
ਤੇ ਆਪਣਾ ਮੋਬਾਈਲ ਨੰਬਰ ਵਗੈਰਾ ਬੋਲ ਦਿਓ ਜੀ, ਕਿੰਨਾ ਗਾ?
मोबाइल नंबर है ਅਠਾਨਵੇਂ ਇੱਕ ਸੌ ਅਠਵੰਜਾ ਤਰਵੰਜਾ ਸੱਤ ਬਵੰਜਾ,
ਅਠਾਨਵੇਂ ਇੱਕ ਸੌ ਅਠਵੰਜਾ ਤਰਵੰਜਾ ਸੱਤ ਸੌ ਬਵੰਜਾ।
ਤਰਵੰਜਾ ਸੱਤ ਬਵੰਜਾ। हाँ जी।
ਭਰਾਵੋ, ਗਰਚਾ ਨਰਸਰੀ ਤੇ ਖੜੇ ਆ ਬਾਈ ਜੀ ਆਪਾਂ, ਬਰਨਾਲੇ ਜ਼ਿਲ੍ਹੇ ਦੀ ਮਸ਼ਹੂਰ ਨਰਸਰੀ ਨਰਸਰੀ ਹੈਗੀ। ਜਦੋਂ ਆਪਾਂ ਬਰਨਾਲੇ ਟੀ ਪੁਆਇੰਟ ਤੋਂ I T I ਚੌਂਕ ਵਾਲੇ ਪਾਸੇ ਜਾਂਦੇ ਆਂਗੇ ਤਾਂ ਇੱਥੇ ਜਿਹੜਾ ਸਾਹਮਣੇ ਕਿਸਾਨ ਮੋਟਰ ਜਾਂ ਆਪਣਾ ਕਹਿ ਦਈਏ ਵੀ ਇਹਦੀ ਕੀ
ਸਾਹਮਣੇ ਮੋਟਰ ਗੈਰੇਜ ਹੈ।
ਉਹ ਮਾਤਾ ਕਾਰ ਵਰਲਡ ਆ ਗਿਆ ਹਨਾ, ਵੀ ਉਹਦੇ ਸਾਹਮਣੇ।
ਹਾਂ
ਵੈਸੇ ਤਾਂ ਗਰਚਾ ਨਰਸਰੀ ਨੂੰ ਕਿਸੇ ਉਹਦੀ ਲੋੜ ਹੀ ਨਹੀਂ ਹੈਗੀ, ਇਹ ਆਪਦੇ ਆਪ ਦੇ ਵਿੱਚ ਇੱਕ ਲੋਕੇਸ਼ਨ ਆ ਗਈ।
ਹਾਂਜੀ
ਲੋਕ ਗਰਚਾ ਨਰਸਰੀ ਦੀ ਹਰ ਵਕਤ ਜਿਹੜੀ ਐਡਰੈਸ ਦੱਸਦੇ ਹੈਗੇ।
ਹਾਂ, ਜਦੋਂ ਲੋਕੇਸ਼ਨ ਵੀ ਆਉਂਗੇ ਤਾਂ ਗੂਗਲ 'ਤੇ ਸਰਚ ਕਰ ਸਕਦੇ ਆ, ਗੂਗਲ 'ਤੇ ਸਰਚ।
ਬਿਲਕੁਲ, ਗਰਚਾ ਨਰਸਰੀ ਤੇ ਪਹੁੰਚੋ ਬਾਈ ਤੁਸੀਂ ਤੇ ਤੁਹਾਨੂੰ ਸਾਹਮਣੇ ਆ ਇਨਸਾਨ ਮਿਲਣਗੇ ਤੇ ਦਿਖਾ ਕੇ ਆਪਣੀ ਵੀਡੀਓ ਬਾਈ, ਅਸੀਂ ਤੁਹਾਡੀ ਵੀਡੀਓ ਦੇਖ ਕੇ ਤੁਹਾਨੂੰ ਸਪੈਸ਼ਲ ਡਿਸਕਾਊਂਟ ਮਿਲੂਗਾ।
ਹੂੰ ਹਾਂਜੀ ਹਾਂਜੀ ਹਾਂਜੀ, ਵਧੀਆ ਜੀ।
ਸੋ ਠੀਕ ਹੈ ਜੀ, ਧੰਨਵਾਦ, ਮਿਹਰਬਾਨੀ, thank you ਜੀ।